ਕਿੱਦਾਂ ਦੇਖ ਰਹੇ ਹੋ ਭਾਈ amritpal Singh 2024 ਦੇ ਵਿੱਚ ਲੋਕਾਂ ਦੇ ਵੱਲੋਂ ਐਮਪੀ ਚੁਣੇ ਗਏ, ਉਸ ਤੋਂ ਬਾਅਦ ਬਹੁਤ ਤਰੀਕੇ ਦੀਆਂ ਗੱਲਾਂ ਬਾਤਾਂ ਉਹਨਾਂ ਦੇ ਖਿਲਾਫ ਵੀ ਆ ਚੱਲੀਆਂ, ਕਦੇ ਕਿਹਾ ਕੋਈ ਚੈਟ ਵਾਇਰਲ ਹੋ ਗਈ, ਕਦੇ ਕੁਝ ਕਦੇ ਕੁਝ, ਪਰ ਅੱਜ ਜਿਸ ਤਰੀਕੇ ਦੇ ਨਾਲ ਸੇਵਾਵਾਂ ਕੀਤੀਆਂ ਜਾ ਰਹੀਆਂ, ਜਿਸ ਤਰੀਕੇ ਦੇ ਨਾਲ ਭਾਈ amritpal Singh ਦੇ ਪਿਤਾ ਜੀ ਬਾਪੂ ਤਰਸੇਮ ਸਿੰਘ ਹਣਾ ਦੇ ਵੱਲੋਂ ਕੈਂਪਾਂ ਦਾ ਆਗਾਜ਼ ਕੀਤਾ ਗਿਆ, 28 ਦੇ ਲਗਭਗ ਕੈਂਪ ਜਿਹੜੇ ਹੈਗੇ ਆ ਉਹ ਸਤਲੁਜ ਦੇ ਕੰਢੇ, ਬਿਆਸ ਦੇ ਕੰਢੇ ਚੱਲ ਰਹੇ, ਸੇਵਾਵਾਂ ਨੂੰ ਕਿਵੇਂ ਵੇਖ ਰਹੇ ਹੋ?
ਵੀਰ ਜੀ, ਇੱਕ ਤਾਂ ਚਲੋ ਇਹ ਜਿਹੜਾ ਕਰੋਪੀ ਆਈ ਵੀ ਹੈ ਨਾ, 23 ਚ ਆਈ ਜਾਂ 88 ਵਾਲਾ ਹਾਲਾਤ ਉਦੋਂ ਵੀ ਭਿਅੰਕਰ ਹਾਲ ਬਣ ਗਏ। ਤਾਂ ਕੁਛ ਕੁਦਰਤ ਦੇ ਵੱਸ, ਜਿਹੜਾ ਕੁਦਰਤ ਦੇ ਨਾਲ ਖਿਲਵਾੜ ਵੀ ਅਸੀਂ ਕੀਤਾ, ਸਰਕਾਰਾਂ ਵਿੱਚ ਜ਼ਿੰਮੇਵਾਰ ਭਾਰ ਢਾਉਂਦੀਆਂ ਸਾਰੇ। ਬਾਕੀ ਜਿਵੇਂ ਰੋੜਨ ਦੀ ਖਾਤਰ ਜਿਹੜਾ ਪਾਣੀ ਜਮ੍ਹਾਂ ਕਰਕੇ ਤੇ ਉੱਥੋਂ ਫਲੱਡ ਖੋਲ੍ਹੇ ਜਾਂਦੇ ਆ ਸੈਂਟਰ ਸਰਕਾਰ ਦੀ। ਤੇ ਇਦੋਂ ਵੱਡੀ ਗੱਲ ਵੀ ਕੋਈ ਰਹਿਤ ਨਾ ਤੇ ਕੋਈ ਬਿਆਨ ਨਾ ਸੈਂਟਰ ਸਰਕਾਰ ਵੱਲੋਂ, ਪ੍ਰਧਾਨ ਮੰਤਰੀ ਵੱਲੋਂ। ਇੱਥੋਂ ਪਤਾ ਲੱਗਦਾ ਵੀ ਹੋਰ ਕਿਸੇ ਵੀ ਅਸਾਮ 'ਚ ਜਿੱਥੇ ਮਰਜ਼ੀ, ਗੁਜਰਾਤ ਜਿੱਥੇ ਮਰਜ਼ੀ ਕੋਈ ਵੀ ਆਉਂਦੀ ਆ, ਸਭ ਦਾ ਸਰਕਾਰ ਦਾ ਜ਼ਿੰਮੇਵਾਰੀ ਬਣਦੀ, ਠੀਕ ਆ, ਪਰ ਉਹਨਾਂ ਦੇ ਹੱਕ 'ਚ ਖੜ੍ਹਦੇ ਰਹੇ, ਟੀਮਾਂ ਭੇਜਦੇ, ਬੇੜੇ ਭੇਜਦੇ ਰਹੇ, ਰਾਹਤ ਫੰਡ ਵੀ ਜਾਰੀ ਕਰਦੇ ਰਹੇ, ਪਰ ਪੰਜਾਬ ਵਾਸਤੇ ਨਹੀਂ। ਜਿੱਥੇ ਇਹ ਗੱਲ ਆ, ਦੂਜੀ ਗੱਲ ਵੀ ਪੰਜਾਬ 'ਚ ਸਰਕਾਰ ਬਣਦੀ, ਸਟੇਟ ਸਰਕਾਰ, ਉਹ ਕਾਹਦੇ ਵਾਸਤੇ ਬਣਦੀ? ਐਮਐਲਏ, ਮੁੱਖ ਮੰਤਰੀ ਇਸੇ ਵਾਸਤੇ ਹੁੰਦਾ ਵੀ ਲੋਕ ਹੀ ਬਣਾਉਂਦੇ ਚੁਣ ਕੇ ਤੇ ਮੁੜ ਕੇ ਲੋਕਾਂ ਦੇ ਦੁੱਖ ਸੁੱਖ ਸਹਾਈ ਹੋਣ, ਉਹ ਪੈਨ ਦੇ ਨਾਲ ਕੰਮ ਕਰਨ, ਸੈਂਟਰ ਤੋਂ ਵੀ ਲਿਆਉਣ ਧੱਕੇ ਨਾਲ। ਉਹ ਸਾਰਾ ਢਾਂਚਾ ਫੇਲ ਹੋ ਚੁੱਕਾ। ਤੇ ਪਰ ਦੂਜੇ ਪਾਸੇ ਇੱਥੇ ਜਿਵੇਂ ਦੀਪ ਸਿੱਧੂ ਵੀਰ, ਉਹ ਸੰਤ ਬਾਬਾ ਜਰਨੈਲ ਸਿੰਘ ਦੇ ਬੋਲ ਹਿਰਦੇ 'ਚ ਧਾਰ ਕੇ ਤੇ ਉਹ ਗੁਰੂ ਸਾਹਿਬ ਦੀ ਸੇਵਾ ਦੇ ਵਿੱਚ ਜਿਵੇਂ ਪੰਜਾਬ ਨੂੰ ਜਗਾਉਣ ਵਾਸਤੇ ਹੱਕਾਂ ਦੀ ਰਾਖੀ, ਜਦੋਂ ਉਹਨੇ ਵੇਖ ਲਿਆ ਸੈਂਟਰ ਤੱਕ ਕਿਵੇਂ ਹੱਕ ਖੋਹੇ ਜਾ ਰਹੇ, ਪਾਣੀ ਖੋਹਿਆ ਜਾ ਰਿਹਾ, ਉਹ ਚਿਣਗ ਲੈ ਕੇ ਆਇਆ, ਦਿਲ ਦੇ ਵਿੱਚ ਤੜਫ ਲੈ ਕੇ ਆਇਆ ਸੀਗਾ। ਚਲੋ ਸਰਕਾਰਾਂ ਨੂੰ ਮਨਜ਼ੂਰ ਨਹੀਂ ਹੋਇਆ, ਵਾਹਿਗੁਰੂ ਦਾ ਕੀ ਭਾਣਾ, ਤੇ ਪਰ ਉਹ ਚਿਣਗ ਜਿਹੜੀ ਲਾ ਗਿਆ ਉਹ ਜਾਗਦੀ ਤੇ ਉਹਦੇ ਵਿੱਚ ਹੀ ਸ਼ਾਮਲ ਹੋਇਆ ਉਹਦੀ ਟੀਮ 'ਚ ਭਾਈ amritpal Singh. ਉਹਨੇ ਵੀ ਜੇ ਕੁਛ ਉਹਦੇ ਆਪਦੇ ਪੱਲੇ ਸੀ ਤਾਂ ਹੀ ਉਹ ਮਿਸਾਲ ਜਗਦੀ ਰੱਖ ਲਈ ਦੀਪ ਸਿੱਧੂ ਵਾਲੀ, ਵੀ ਨੌਜਵਾਨਾਂ ਦੇ ਦਿਲ ਤੱਕ ਪਹੁੰਚ ਕਰ ਲਈ, ਜਿਨ੍ਹਾਂ ਨੂੰ ਕੁਝ ਨੂੰ ਨਸ਼ਿਆਂ ਦੇ ਇਲਜ਼ਾਮ 'ਚ ਬਦਨਾਮ ਕੀਤਾ ਪੰਜਾਬ ਦੇ ਨੌਜਵਾਨਾਂ ਨੂੰ, ਕੁਛਾਂ ਨੂੰ ਨਸ਼ੇ ਦੇ ਵਿੱਚ ਫਸਾ ਲਿਆ ਸੀ, ਪਰ ਉਹਨਾਂ ਨੂੰ ਅੰਮ੍ਰਿਤਪਾਲ ਦੇ ਬੋਲਾਂ ਨੇ ਕੱਢ ਲਿਆ। ਤੇ ਫਿਰ ਉਹ ਸਾਰਾ ਕੁਝ ਹੋਇਆ ਤੇ ਫਿਰ ਇਹ ਵੀ ਸਰਕਾਰ ਤੋਂ ਜਰਿਆ ਨਾ ਗਿਆ ਤੇ ਚੱਕ ਕੇ ਉਹਨਾਂ ਧੱਕੇਸ਼ਾਹੀ ਕਰਕੇ ਅੰਦਰ ਐਨਐਸਏ ਲਾ ਕੇ ਨਜਾਇਜ਼ ਸਾਰਾ ਭਰ ਕੇ, ਪਰ ਉਹਦੀ ਜਿਹੜੀ ਬੋਲ ਸੀ ਜਾਂ ਉਹਦੀ ਜਿਹੜੀ ਛਵੀ ਸੀ ਉਹ ਲੋਕਾਂ ਵਿੱਚ ਫੈਲ ਚੁੱਕੀ ਸੀ। ਤੇ ਫਿਰ ਆਇਆ ਸਮਾਂ ਤੇ ਐਮਪੀ ਬਣਾਤਾ ਲੋਕਾਂ ਨੇ, ਪਰ ਅੰਦਰ ਬੈਠਾ ਧੱਕੇਸ਼ਾਹੀ ਸਾਰੀ ਸਾਡੇ ਨਾਲ ਵੀ ਹਾਰਿਆ ਹੋਇਆਂ ਨੂੰ, ਜਿਹੜੇ ਸਿੱਖਾਂ ਦੇ ਕਾਤਲ ਉਹਨਾਂ ਨੂੰ ਸੈਂਟਰ 'ਚ ਵਜ਼ੀਰੀਆਂ ਦਿੱਤੀਆਂ ਹੋਈਆਂ ਸਾਹਮਣੇ ਸਾਡੇ। ਤੇ ਪਰ ਫਿਰ ਵੀ ਪੰਜਾਬ ਦੇ ਜਿਹੜੇ ਲੋਕ ਆ ਉਹਨਾਂ ਦੀ ਆਸ ਦੀ ਕਿਰਨ ਜਾਗੀ, ਐਮਪੀ ਬਣਾਇਆ। ਤੇ ਪਰ ਹੁਣ ਜਿਹੜਾ ਹੜ੍ਹਾਂ ਦੀ ਮਾਰ ਪੈ ਰਹੀ ਕੁਦਰਤ ਦੀ ਜਿਹੜੀ ਹੋ ਰਿਹਾ ਸਾਡੇ ਨਾਲ, ਇਹਦਾ ਹੁਣ ਨਜਿੱਠਣਾ ਤਾਂ ਹੈ, ਪੰਜਾਬ ਨਜਿੱਠ ਰਿਹਾ। ਉੱਥੇ ਭਾਈ amritpal Singh ਦਾ ਜਿਹੜਾ ਉਹ ਸਾਰਾ ਕਾਰਜਕਾਲ, ਉਹਨਾਂ ਦੀ ਟੀਮ ਸਾਰੀ, ਬਹੁਤ ਵੱਡੀ ਗੱਲ ਆ, ਪੰਜਾਬ ਨੂੰ ਇੱਕ ਆਸ ਜਾਗੀ ਆ। ਠੀਕ ਆ, ਕੋਈ ਕਹਿ ਸਕਦਾ ਵੀ ਵੋਟਾਂ ਦੀ ਖਾਤਰ, ਪਰ 70 ਸਾਲ ਤੋਂ ਇੱਥੇ ਸਰਕਾਰਾਂ ਬਣਦੀਆਂ ਰਹੀਆਂ, ਐਮਪੀ ਐਮਐਲਏ ਬਣਦੇ ਰਹੇ ਆ, ਦੱਸਣਾ ਪਊ। ਆਪਾਂ ਨਹੀਂ ਕਹਿੰਦੇ ਵੀ ਹੋਰ ਨਾ ਕੋਈ, ਬਥੇਰੇ ਹੈਗੇ ਹੋਰ ਵੀ ਗਰਾਊਂਡ 'ਚ ਸੇਵਾ ਕਰਨ ਵਾਲੇ, ਪਰ ਤਾਣ ਲਾ ਕੇ ਜਿਹੜਾ ਪੂਰਾ ਸੇਵਾ ਤੇ ਜਿਹੜਾ ਵਿਸ਼ਵਾਸ ਜਿੱਤਿਆ ਨੌਜਵਾਨਾਂ ਦਾ, ਅੱਜ ਆਪਾਂ ਮਾਝਾ ਤਾਂ ਕਹਿੰਦੇ ਕਹਿੰਦੇ ਵੀ ਮਾਝੇ ਚੋਂ ਬਣਿਆ, ਭਾਊ ਆ ਮਾਝੇ ਵਾਲਾ, ਕੋਈ ਸ਼ੱਕ ਨਹੀਂ, ਤੇ ਮਾਝਾ ਦਿਲ ਦਰਿਆ, ਠੀਕ ਆ। ਲੋਕਾਂ ਦੀਆਂ ਰੋਣ ਦੀਆਂ ਹੋਰ ਵੀ ਖਾਨਸਾਂ ਨੇ, ਪਰ ਹੱਸਦਿਆਂ ਦੀਆਂ ਸਾਰਾ ਕੁਝ ਉਜਾੜ ਕੇ ਵੀ ਮਾਝੇ ਦੇ ਬਜ਼ੁਰਗਾਂ ਦੀਆਂ ਤੇ ਮਾਤਾਵਾਂ ਦੀਆਂ ਸਾਹਮਣੇ ਆ ਰਹੀਆਂ ਵੀਡੀਓ ਵੀ, ਕੋਈ ਸ਼ੱਕ ਨਹੀਂ। ਉਹ ਹੌਸਲਾ ਜਿਹੜਾ, ਕਿਉਂਕਿ ਉਹਨਾਂ ਨੂੰ ਪਤਾ ਵੀ ਉਹ ਰੱਬ ਦੀ ਕਰਨੀ ਆ, ਹਨਾ। ਇੱਥੇ ਵੱਡੇ ਵੱਡੇ ਰਾਜੇ ਰਾਣਿਆਂ ਨੂੰ ਮਹਾਰਾਜ ਨੇ ਕੰਗਾਲ ਵੀ ਕਰਤਾ ਤੇ ਕਈਆਂ ਨੂੰ ਕੀੜਿਆਂ ਨੂੰ ਪਾਤਸ਼ਾਹੀਆਂ ਦੇ ਦਿੱਤੀਆਂ। ਇਸ ਕਰਕੇ ਮਾਝਾ ਤਾਂ ਹੈ, ਦੁਆਬੇ ਦੇ ਵਿੱਚ ਵੀ ਪੂਰੀ ਬੋਲਬਾਲਾ ਸੀ, ਕਿਉਂਕਿ ਅੱਧਾ ਦੁਆਬੇ ਦਾ ਏਰੀਆ ਵੀ ਕੁਝ ਜੁੜ ਜਾਂਦਾ ਸੀ ਐਮਪੀ ਦੀ ਸੀਟ ਦੇ ਨਾਲ। ਪਰ ਜਿਹੜਾ ਲੋਕਾਂ ਨੂੰ ਭੁਲੇਖਾ ਸੀ ਵੀ ਸ਼ਾਇਦ ਜਿਹੜਾ ਮਾਲਵਾ ਇੱਧਰ ਅੰਮ੍ਰਿਤਪਾਲ ਦੀ ਗੱਲ ਨਹੀਂ, ਪਰ ਹੁਣ ਵੀਰ ਜੀ ਤੁਸੀਂ ਦੇਖੋਗੇ ਵੀ ਟਰਾਲੇ ਜਿਹੜੇ ਵੱਡੇ ਵੱਡੇ ਨੌਜਵਾਨ ਲੈ ਕੇ ਆ ਰਹੇ ਆ, ਪਿੰਡਾਂ ਦੇ ਵਿੱਚ ਬਜ਼ੁਰਗ ਸਾਰਾ ਪਿੰਡ ਇਕੱਠਾ ਹੋ ਕੇ ਉਗਰਾਹੀਆਂ ਕਰਦੇ ਪਏ, ਉਹਨਾਂ ਤੇ ਫੋਟੋ ਕਿਹਦੀ ਲੱਗ ਰਹੀ ਆ? ਦੀਪ ਸਿੱਧੂ ਦੀ। ਚਲੋ ਆਪਾਂ ਸੰਤ ਬਾਬਾ ਜਰਨੈਲ ਸਿੰਘ ਦੀ ਫੋਟੋ ਵੀ ਆ, ਚੱਲ ਨੌਜਵਾਨਾਂ ਨੂੰ ਜਿਹੜਾ ਉਹਨਾਂ ਦੇ ਸਮੇਂ ਤੇ ਆ ਕੇ ਜਿਹੜਾ ਉਹਨਾਂ ਦੀ ਗਾਈਡ ਕਰਦਾ ਨਾ, ਵੀ ਇਹ ਨਹੀਂ ਗੱਲ ਵੀ ਸੰਤ ਬਾਬਾ ਜਰਨੈਲ ਸਿੰਘ ਨੂੰ ਭੁੱਲ ਜਾਣਗੇ, ਕਿਉਂਕਿ ਦੀਪ ਸਿੱਧੂ ਦਾ ਸੰਤ ਬਾਬਾ ਜਰਨੈਲ ਸਿੰਘ ਆਏ ਕਰਕੇ, ਪਰ ਉਹ ਜਿਹੜਾ ਨੌਜਵਾਨਾਂ ਵਿੱਚ ਰਿਹਾ ਜਿਵੇਂ ਸਰੀਰ ਕਰਕੇ, ਉਹ ਪਿਆਰ ਬਣ ਜਾਂਦਾ ਸੱਚੇ ਇਨਸਾਨ ਦੇ ਨਾਲ। ਤੇ ਦੀਪ ਸਿੱਧੂ ਦੀ ਫੋਟੋ ਤੇ amritpal Singh ਦੀ ਫੋਟੋ ਮਾਲਵੇ 'ਚੋਂ ਜਿਹੜੀਆਂ ਟਰਾਲੀਆਂ ਚੱਲ ਕੇ ਆ ਰਹੀਆਂ, 90 ਤੇ ਕਹਿ ਲਓ ਤੁਸੀਂ ਇਹ ਲੱਗਣੀਆਂ, ਕੋਈ ਮਤਲਬ ਹੋਰ ਕੋਈ ਪਾਰਟੀ ਕੋਈ ਲੀਡਰ ਲਵਾ ਨਹੀਂ ਸਕਦੇ ਆਪਦੀਆਂ, ਧੱਕੇ ਨਾਲ ਕਹੂਗਾ ਵੀ ਤੇ ਨੌਜਵਾਨ ਨਹੀਂ ਮੰਨਣਗੇ। ਤੇ ਪਹਿਲੀ ਗੱਲ ਸਿਆਣੇ ਉਹ ਆਪ ਹੀ ਚੁੱਪ ਆ ਵੀ ਇਹ ਜਿਹੜੀ ਸੁਨਾਮੀ ਆ ਜਾਂਦੀ ਆ, ਜਿਹੜੀ ਲਹਿਰ ਬਣ ਜਾਂਦੀ ਆ, ਇਹ ਤੂਫਾਨ, ਇਹਦੇ ਅੱਗੇ ਕੋਈ ਖੜਿਆ ਨਹੀਂ ਜਾਣਾਗਾ। ਤੇ ਅਸੀਂ ਇਹ ਨਹੀਂ ਕਹਿੰਦੇ ਵੀ amritpal Singh ਜਾਂ ਐਮਪੀ ਮੁੱਖ ਮੰਤਰੀ ਕੁਰਸੀ ਤੇ ਬਹਿਣ ਨੂੰ ਕੱਲਾ, ਪੰਜਾਬ ਦੇ ਜਿਹੜੇ ਹਾਲਾਤ ਇਹਨਾਂ ਨਾਲ ਨਜਿੱਠਣ ਵਾਸਤੇ ਮਜ਼ਬੂਤ ਦਾਅਵੇਦਾਰ ਇੱਥੇ ਸਰਕਾਰ ਤੇ ਖੇਤਰੀ ਪਾਰਟੀ ਤੇ ਮੁੱਖ ਮੰਤਰੀ ਜਿਹੜਾ ਅੱਜ ਜਿਹੜਾ ਸਾਡਾ ਪੰਜਾਬ ਦਾ ਸੀਐਮ ਹੋਵੇ ਤੇ ਤਮਾਸ਼ਬੀਨ ਬਣ ਕੇ ਰਹਿ ਗਿਆ ਉਹ। ਦੁੱਖ ਦੀ ਗੱਲ ਆ, ਪੰਜਾਬ ਦੇ ਇਹਨਾਂ ਲੋਕਾਂ ਨੇ 70 ਸਾਲ ਤੋਂ ਲੁੱਟਿਆ ਮਹਿਸੂਸ ਕਰਕੇ ਤੇ ਨਵਿਆਂ ਨੂੰ ਮੌਕਾ ਦਿੱਤਾ ਸੀ, ਪਰ ਉਹਨਾਂ ਦੇ ਮਗਰ ਵੀ ਦਿੱਲੀ ਰਲਦੀ ਆ, ਉੱਥੋਂ ਦਿੱਲੀ ਤੋਂ ਵਾਇਆ ਨਾਗਪੁਰ ਤੱਕ ਰਲਦੀਆਂ ਸ਼ਾਇਦ, ਜਿਹੜਾ ਉਹਨਾਂ ਨੇ ਹਾਲਾਤ ਬਣਾ ਦਿੱਤੇ ਸਾਰਾ ਲੁੱਟਣ ਦਾ, ਜਿਹੜਾ ਸਾਰਾ ਕੁਝ ਉਹਨਾਂ ਨੇ ਕਾਨੂੰਨ ਨਵੇਂ ਨਵੇਂ ਲਿਆ ਕੇ ਤਾਂ ਬੜੇ ਪੈਸਾ ਉਗਰਾਹੀ ਕਰਨ ਵਾਲਾ ਕੰਮ ਕਰਤਾ, ਪਰ ਇੱਥੇ ਹੱਥ ਹੀ ਖੜੇ ਕਰ ਗਈ ਪੰਜਾਬ ਸਰਕਾਰ। ਕੋਈ ਦੁੱਖ ਨਹੀਂ ਗਾ, ਅਸੀਂ ਵੀ ਲਿਆਉਣ ਵਾਲਿਆਂ ਚੋਂ ਹੋਏ ਵੋਟਾਂ ਪਾਉਣ, ਪਰ ਜਿਹੜੇ ਹਾਲਾਤ ਬਣ ਗਏ ਆ ਇੱਥੇ ਹੱਥ ਖੜੇ ਕਰ ਗਏ ਆ। ਇਸ ਟਾਈਮ ਜੇ ਲਾਈਏ 13 ਐਮਪੀ, 13 ਚੋਂ ਮੈਂ ਤਾਂ ਤਿੰਨ ਹੀ ਕਹਿਣਾ ਵੀ ਚੱਲ ਇੱਕ ਆਪਾਂ ਹੋਰ ਐਕਸਟਰਾ ਗਿਣ ਲੈਂਦੇ, ਦੋ ਤਾਂ ਗੱਜੇ ਹੀ ਹੋਏ ਨਾ। ਭਾਈ ਸਰਬਜੀਤ ਸਿੰਘ ਖਾਲਸਾ ਮਹਾਨ ਸ਼ਹੀਦ ਦਾ ਪੁੱਤਰ ਫਰੀਦਕੋਟ ਤੋਂ, ਉਹ ਸਾਰੇ ਫਰੀਦਕੋਟ ਹਲਕੇ ਦੀ ਸਾਰਿਆਂ ਦੀ ਨੁਮਾਇੰਦਗੀ ਕਰਦਾ ਲੈ ਕੇ ਹੜ੍ਹ ਬਾਰਡਰਾਂ ਤੇ ਜਿਹੜਾ ਉਹ ਅਗਵਾਈ ਕਰ ਰਿਹਾ, ਸਾਰੇ ਫਰੀਦਕੋਟ ਨੂੰ ਮਾਣ ਹੋਣਾ ਚਾਹੀਦਾ। ਕੁਝ ਤਾਂ ਲੋਕ ਪੁੱਠਾ ਸਿੱਧਾ ਚੱਲ ਰਹੇ ਹੋਣਗੇ, ਪਰ ਮਾਣ ਹੋਣਾ ਚਾਹੀਦਾ ਫਰੀਦਕੋਟ ਹਲਕੇ ਨੂੰ ਸਾਰੇ ਨੂੰ, ਜੇ ਉਹਨਾਂ ਨੇ ਸ਼ਹੀਦ ਦੇ ਪੁੱਤ ਦੀ ਲਾਜ ਰੱਖੀ ਆ ਤੇ ਉਹਨਾਂ ਦੇ ਐਮਪੀ ਨੇ ਲਾਜ ਰੱਖੀ ਫਰੀਦਕੋਟ ਏਰੀਏ ਦੇ, ਮਾਲਵੇ ਦੀ ਖਾਸ ਕਰਕੇ ਸਾਰਾ ਲੈ ਕੇ ਹੜ੍ਹਾਂ 'ਚ। ਤੇ ਦੂਜਾ ਭਾਈ amritpal Singh, ਤੇ ਚੱਲ ਆਪਾਂ ਹੋਰ ਗਿਣ ਲੈਂਦੇ ਇੱਕ ਅੱਧਾ ਐਮਪੀ ਤੇ ਦੂਜੇ ਸਾਰੇ। ਇਸ ਕਰਕੇ ਉਵੇਂ ਹੀ ਐਮਐਲਏ ਤਾਂ ਫਿਰ 90 ਦੇ 90 ਹੀ ਜਿਹੜੇ 92 ਲਾ ਲਓ ਉਹ ਸਾਰੇ। ਇਸ ਕਰਕੇ ਲਹਿਰ ਬਣ ਚੁੱਕੀ, ਬੜੀ ਵੱਡੀ ਗੱਲ ਆ। ਤੇ ਦੁੱਖ ਦੀ ਗੱਲ ਆ ਜਿਹੜੇ ਲੋਕ ਭਾਈ amritpal Singh ਨੂੰ ਬਦਨਾਮ ਕਰਨ ਦੀ ਖਾਤਰ ਬੜੀਆਂ ਬੇਤੁਕੀਆਂ ਗੱਲਾਂ, ਚਲੋ ਕੋਈ ਔਗਣ ਹੁੰਦਾ, ਵਿਰੋਧ ਤਾਂ ਹੋਣੀ ਚਾਹੀਦੀ ਆ, ਪਰ ਉਹ ਸਹੀ ਅਰਥਾਂ ਵਿੱਚ ਹੋਣੀ ਚਾਹੀਦੀ ਆ। ਕੋਈ ਕਿਸੇ ਨਿਯਮ ਤੇ ਵਿਰੋਧ ਹੋਣਾ ਚਾਹੀਦਾ, ਪਰ ਅੱਖਾਂ ਮੀਰ ਕੇ ਅੰਨੇ ਹੋ ਕੇ ਵੀ ਵਡਿਆਈ ਨਾ ਝੱਲਣੀ। ਤੇ ਜਿਹੜੇ ਲੋਕ ਸੀ ਉਹ ਕਿਤੇ ਉਹਨਾਂ ਦੀ ਫੋਟੋ ਤਾਂ ਲੱਭਣੀ ਕੀ ਆ, ਉਹ ਲੋਕ ਆਪ ਵੀ ਨਹੀਂ ਲੱਭ ਰਹੇ। ਜੇ ਨੌਜਵਾਨੀ ਜੋਸ਼ ਆ ਜਾਂ ਸਿਆਣੇ ਵੀ ਅੱਗੇ ਲੱਗ ਕੇ ਉਹ ਟੀਮਾਂ ਜੇ ਅੱਜ 28 ਕੈਂਪ ਲੱਗੇ ਹੋਏ ਆ, ਕਿਵੇਂ ਨੌਜਵਾਨ ਸੰਭਾਲ ਜ਼ਿੰਮੇਵਾਰੀਆਂ ਦੇ ਨਾਲ। ਇਹ ਨਹੀਂ ਵੀ ਇਕੱਲਾ ਉਹ ਆਪਦੀਆਂ ਵੋਟਾਂ ਪੱਕੀਆਂ ਕਰਨੇ, ਮੇਲਾ ਵੇਖਣ ਲਈ, ਜ਼ਿੰਮੇਵਾਰੀ ਪੂਰੀ ਨਿਭਾ ਰਹੇ ਆ। ਲਿਖ ਲਿਖ ਕੇ ਕਿ ਕਿੱਥੇ ਕਿੱਥੇ ਰੋਜ਼ ਦਾ ਲੰਗਰ ਪਾਣੀ ਜਾਣਾ, ਕਿੱਥੇ ਕਿੱਥੇ ਜਿਹੜੀਆਂ ਵਸਤਾਂ, ਕਿੱਥੋਂ ਕਿੱਥੋਂ ਰਾਜਸਥਾਨ ਤੋਂ ਹਰਿਆਣੇ 'ਚੋਂ ਵੀ ਕਨੈਕਟ ਕਰਕੇ ਟੀਮ ਨਾਲ ਆਪਾਂ ਵੇਖਦੇ ਹੀ ਆ।
ਮੈਂ ਆ ਜੀਰੇ ਹਲਕੇ ਦਾ ਜਿਹੜਾ ਕੈਂਪ ਹੈਗਾ, ਮੈਂ ਵੇਖਿਆ ਵੀਰਾਂ ਕੋਲ ਇੱਥੋਂ ਤੱਕ ਲਿਸਟਾਂ ਆ ਵੀ ਕਿਹਦੇ ਕੋਲ ਕਿੰਨੇ ਪਸ਼ੂ ਆ, ਇਹ ਵੀ ਲਿਸਟਾਂ ਉਹਨਾਂ ਕੋਲ।
ਹਾਂਜੀ ਹਾਂਜੀ, ਬਹੁਤ ਵੱਡੀ ਇਹ ਵੱਡੀ ਗੱਲ ਆ ਵੀ ਉਹ ਸਾਰੇ ਜਿਹੜੇ ਅੱਕੇ ਹੋਏ ਸਾਰੇ ਸਿਸਟਮ ਤੋਂ ਤੇ ਆਪਦੇ ਹੱਥ ਦੇ ਵਿੱਚ ਪਾਵਰ ਲਿਆਉਣ ਦੀ ਖਾਤਰ ਸਾਰੇ ਨੌਜਵਾਨਾਂ ਨੂੰ ਜਿਹੜੀ ਆਸ ਦੀ ਕਿਰਨ ਜਾਗੀ ਆ ਭਾਈ amritpal Singh ਦੇ ਵਿੱਚੋਂ। ਤੇ ਮੈਂ ਕਹਿੰਦਾ ਵੀ ਦੀਪ ਸਿੱਧੂ ਜਿਹਨੂੰ ਕਹਿੰਦੇ ਸੀਗੇ ਵਿਰੋਧ ਕਰਨ ਵਾਲੇ, ਭਲਾ ਉਹ ਕਿਸਾਨ ਜਥੇਬੰਦੀਆਂ ਜਾਂ ਹੋਰ ਕਹਿੰਦੇ ਸੀ ਇੱਥੋਂ ਕਿਵੇਂ ਆ ਗਿਆ ਇਹ, ਲਾਲਚ ਵਸ ਆ ਗਿਆ, ਕੱਢਣਾ ਚਾਹੁੰਦੇ ਪੰਜਾਬ ਚੋਂ। ਤੇ ਪਰ ਅੱਜ ਉਹ ਦੀਪ ਸਿੱਧੂ ਦੀ ਫੋਟੋ ਵੀ ਗਵਾਹੀ ਕਰ ਰਹੀ ਆ। ਸੰਤ ਬਾਬਾ ਜਰਨੈਲ ਸਿੰਘ ਤਾਂ ਉਦੋਂ ਵੱਡੀ ਗੱਲ ਆ ਨਾ, ਉਹ ਤਾਂ ਬੜੀ ਮਹਾਨ ਹਸਤੀ ਸੀ ਕਹਿਣ ਕਹਿਣ, ਪਰ ਉਹਦੇ ਤੋਂ ਕਿਣਕਾ ਲੈ ਕੇ ਦੀਪ ਸਿੱਧੂ ਦੀ ਫੋਟੋ ਅੱਜ ਜੇ ਟਰਾਲੀ ਤੇ ਨੌਜਵਾਨਾਂ ਜੋਸ਼ ਭਰਦੀ ਆ, ਤੇ ਫਿਰ ਉਹ amritpal Singh ਦੀ ਲਹਿਰ ਬਣਾਈ ਦੀਪ ਸਿੱਧੂ ਦੀ ਫੋਟੋ ਨੇ। ਬੜੀ ਵੱਡੀ ਗੱਲ ਆ ਪੰਜਾਬ ਸਿਉਂ ਦਾ। ਸ਼ਾਇਦ ਚਲੋ ਬੜੇ ਚਿਰਾਂ ਬਾਅਦ ਹੀ ਸੀ ਕਿਤੇ ਕਿਸਮਤ ਜਾਗਣ ਲੱਗੀ ਆ, ਤੇ ਕੁਝ ਨਾ ਕੁਝ ਸਾਡੀ ਪੰਜਾਬ ਦੀ ਜਿਹੜੀ ਤਰਾਸਦੀ ਆ ਉਹ ਦੂਰ ਹੋਊਗੀ, ਕੁਛ ਨਾ ਕੁਛ ਸਾਡੇ ਹੱਕਾਂ ਦੀ ਗੱਲ ਖੇਤਰੀ ਪਾਰਟੀ ਤੇ ਉੱਥੇ ਜਿਹੜੇ ਵਿਰੋਧ ਕਰਨ ਵਾਲੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਕੁਛ ਰੱਬ ਦਾ ਵਾਸਤਾ, ਠੀਕ ਆ, ਵਿਰੋਧੀ ਤਾਂ ਚਾਹੀਦੇ, ਵਿਰੋਧੀ ਧਿਰ ਵੀ ਹੁੰਦੀ ਜੋ ਸਰਕਾਰ ਆਉਂਦੀ ਆ, ਤੇ ਤੁਸੀਂ ਅੱਜ ਵੀ ਕਰ ਸਕਦੇ, ਪਰ ਉਹ ਜੇਲ੍ਹ 'ਚ ਬੈਠੇ ਆ। NSA ਦੱਸੋ ਤੁਸੀਂ, ਕੋਈ ਵੀ ਜਿਹੜਾ ਵਿਰੋਧੀ amritpal Singh ਦਾ ਦੱਸ ਸਕਦਾ NSA ਕਾਹਦੇ ਲਈ ਲਾਈ ਆ? ਸਾਰੇ ਵਿਰੋਧ ਕਰਦੇ ਆ, ਉੱਤੋਂ ਤੋਂ ਸਾਰੇ ਕਹਿੰਦੇ ਆ, ਫਿਰ ਤੁਸੀਂ ਕਿਉਂ ਨਹੀਂ ਕਹਿੰਦੇ ਵੀ ਇਹ ਨਜਾਇਜ਼ ਲਾਈ ਆ? ਹੁਣ ਤਾਂ ਕਹਿ ਦਿੰਦੇ ਵੀ ਜਦੋਂ 4 ਲੱਖ ਬੰਦੇ ਨੇ, 5 ਲੱਖ ਨੇ ਵੋਟ ਚੁਣ ਕੇ ਤੇ ਉਹ ਆਪਦਾ ਨੁਮਾਇੰਦਾ, ਤੇ ਹੁਣ ਤਾਂ ਛੱਡੋ, ਪਰੋਲ ਤਾਂ ਦਿਓ। ਚੱਲ ਹੁਣ ਪਰੋਲ ਦੀ ਅਰਜ਼ੀ ਲਾਈ ਵੇਖ ਲੈਂਦੇ ਆ। ਤੇ ਪਰ ਸੈਂਟਰ ਕਿੰਨਾ ਕੁ ਚਿਰ ਇਦਾਂ ਪੰਜਾਬ ਨੂੰ ਦਬਾ ਕੇ ਰੱਖ ਲੂ? ਨਹੀਂ ਰੱਖਿਆ ਜਾਣਾਗਾ। ਤੇ amritpal Singh ਨੂੰ ਲੋਕਾਂ ਦੇ ਦਿਲਾਂ ਚੋਂ ਨਹੀਂ, ਇਹ ਠੀਕ ਆ, ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਕੰਬ ਰਹੀ ਆ ਵੀ ਇਹਨੂੰ ਰੋਕਿਆ ਨਹੀਂ ਜਾ ਰਿਹਾ ਤੇ ਤੂਫਾਨ ਨੂੰ amritpal Singh ਦੇ ਨੂੰ, ਪਰ ਇਹ ਦੀਪ ਸਿੱਧੂ ਜਦੋਂ ਕਹਿੰਦਾ ਰਿਹਾ ਉਹਦੀਆਂ ਹੀ ਮੰਨ ਲੈਂਦੇ, ਸ਼ਾਇਦ ਅੱਜ ਹਾਲਾਤ ਸੈਂਟਰ ਨੂੰ ਤੇ ਪੰਜਾਬ ਸਰਕਾਰ ਨੂੰ ਨਾ ਕਰਨੇ ਪੈਂਦੇ। ਪਰ ਉਹਨਾਂ ਨੇ ਦੀਪ ਸਿੱਧੂ ਨੂੰ ਵੀ ਖੋਹ ਲਿਆ ਸਾਡੇ ਤੋਂ, ਤੇ ਫਿਰ amritpal Singh ਨੂੰ ਜੇਲ੍ਹ 'ਚ ਡੱਕਿਆ। ਉਹਨਾਂ ਤੋਂ ਉਦਾਂ ਤਾਂ ਸ਼ਾਇਦ ਖਤਮ ਹੀ ਕਰਨਾ ਚਾਹੁੰਦੇ ਸੀ, ਪਰ ਹੁਣ ਉਹ ਆਪ ਹੀ ਇਹਨਾਂ ਨੇ ਤੋਰਿਆ। ਮੈਂ ਤਾਂ ਕਹੂੰਗਾ ਵੀ ਧੱਕਾ ਕਰਕੇ, ਉਹਦਾ ਕੋਈ ਇੱਧਰਲੇ ਪਾਸੇ ਆਉਣ ਦਾ ਨਹੀਂ ਸੀ, ਪਰ ਉਹ ਰੱਬ ਦੀ ਕਰਨੀ ਕੁਝ ਹੋਰ ਹੁੰਦੀ ਵੀ MP ਬਣ ਕੇ ਤੇ ਮੁੱਖ ਮੰਤਰੀ ਵਾਲੇ ਪਾਸੇ ਨੂੰ ਪੰਜਾਬ ਦੇ CM ਨੇ ਸੈਂਟਰ ਨਾਲ ਰਲ ਕੇ ਉਹਨੂੰ ਇਸ ਪਾਸੇ ਨੂੰ ਤੋਰਿਆ ਤੇ ਪੰਜਾਬ ਦੇ ਲੋਕਾਂ ਨੇ ਸਵਾਗਤ ਕੀਤਾ, ਮਾਝਾ ਮਾਲਵਾ ਦੁਆਬਾ ਸਾਰਾ। ਤੇ ਨੌਜਵਾਨੀ ਖੁਸ਼ੀ ਦੀ ਗੱਲ ਆ, ਚੰਗੀ ਗੱਲ ਆ, ਕੋਈ ਬਚਾਉਣ ਵਾਲਾ ਹੈ। ਸਾਨੂੰ ਮਾਰ ਤਾਂ ਵੱਜ ਰਹੀ ਆ, ਪਰ ਇੱਥੇ ਅਸੀਂ ਰੋਈ ਥੋੜੀ ਜਾਵਾਂਗੇ, ਇਹਦਾ ਹੱਲ ਕਰਾਂਗੇ। ਇਹਦੇ ਵਾਸਤੇ ਜਿਹੜੇ ਸਾਰੇ ਲੱਗੇ ਹੋਏ ਆ ਸਾਡੇ, ਜਿਹੜਾ ਮਾਝਾ ਜਿਹੜਾ ਕਹਿੰਦੇ ਸੀ ਅਸੀਂ ਪੰਜਾਬ ਦੀ ਕੋਈ ਮਦਦ ਕਰਨੀ ਆਉਂਦਾ, ਚਲੋ ਸਾਡੇ ਵੀਰ ਹੁਣ ਰਾਜਸਥਾਨ ਹਰਿਆਣੇ ਚੋਂ ਵੀ ਚੱਲ ਪਿਆ, ਪਰ ਗੁਰੂ ਸਾਹਿਬ ਨੇ ਸਮਰੱਥ ਬਣਾਇਆ ਪੰਜਾਬ ਨੂੰ। ਪੰਜਾਬ ਹਰੇਕ ਸਟੇਟ ਦੇ ਵਿੱਚ ਜਾ ਕੇ ਮਦਦ ਕਰਦਾ, ਬਾਂਹ ਫੜਦਾ।
ਰਾਤ ਵੀਰ ਰਾਜਸਥਾਨ ਤੋਂ ਆਏ, ਹਰੀਕੇ ਪੱਤਨ ਵਾਲੇ ਕੈਂਪ ਦੇ ਉੱਤੇ ਉਹਨਾਂ ਨੇ ਸੇਵਾਵਾਂ ਕੀਤੀਆਂ। ਰਾਜਸਥਾਨ ਦੇ ਵੀਰ ਸ਼ਾਇਦ ਹਿੰਦੂ ਪਰਿਵਾਰ ਦੇ ਵਿੱਚੋਂ ਹੋਣਗੇ। ਭਾਈ amritpal Singh ਦੀ ਲੱਗੀ ਹੋਈ ਫੋਟੋ ਦੇ ਨਾਲ ਉਹ ਵੀਰ ਫੋਟੋਆਂ ਕਰਾ ਕੇ ਗਏ।
ਹਾਂਜੀ ਹਾਂਜੀ, ਬਹੁਤ ਵੱਡੀ ਗੱਲ ਆ। ਇਹੀ ਗੱਲ ਆ ਨਾ ਵੀ ਜਿਹੜੀ ਇਹ ਚੀਜ਼ ਮਤਲਬ ਵਿਸ਼ਵਾਸ ਜਿੱਤਣਾ, ਸਤਿਕਾਰ ਜਾਗਣਾ, ਉਮੀਦ ਦੀ ਕਿਰਨ ਜਾਗਣੀ ਕਿਸੇ ਚਿਹਰੇ ਨੂੰ ਵੇਖ ਕੇ, ਇਹੀ ਕੌਤਕ ਹੁੰਦਾ, ਇਹੀ ਕਲਾ ਹੁੰਦੀ ਆ। ਜਿਹੜੇ ਮੂਰਖ ਲੋਕ ਦੀਪ ਸਿੱਧੂ ਦੀ ਕਲਾ ਵਾਲੇ ਸ਼ਬਦਾਂ ਤੇ ਬੜਾ ਹੱਸਦੇ ਹੁੰਦੇ ਸੀ, ਅੱਜ ਵੀ ਸਾਡੇ ਵਿੱਚ ਵੱਜਦੇ ਫਿਰਦੇ ਆ, ਸੜਕਾਂ 'ਚ ਵੱਜਦੇ ਫਿਰਦੇ ਆ, ਕਹਿ ਲਗੇ ਦਰਖਤਾਂ 'ਚ ਵੱਜਦੇ ਫਿਰਦੇ ਆ, ਜਾਂ ਕਈ ਘਰਾਂ 'ਚ ਸਿਰ ਫੜ ਕੇ ਬੈਠੇ ਹੋਣੇ ਆ ਵੀ ਇਹ ਤਾਂ ਕਲਾ ਵਰਤ ਰਹੀ ਆ, ਹੋਰ ਕਲਾ ਕਿਹਨੂੰ ਕਹਿੰਦੇ ਆ? ਦੀਪ ਸਿੱਧੂ ਦਾ ਇੱਥੋਂ ਗੱਲ ਹੀ ਇੱਥੋਂ ਸਟੈਪ ਸ਼ੁਰੂ ਹੁੰਦਾ ਵੀ ਕਲਾ ਵਰਤਣੀ ਆ। ਠੀਕ ਹੈ, ਮਾਰ ਹੜਾਂ ਦੀ ਪਈ ਆ, ਅਸੀਂ ਇਹਦੀ ਕੋਈ ਖੁਸ਼ੀ ਨਹੀਂ ਮਨਾਉਂਦੇ, ਪਰ ਕਲਾ ਵੀ ਤਾਂ ਵਰਤਦੀ ਵੇਖੋ ਨਾ ਤੁਸੀਂ ਵੀ ਕਿਵੇਂ ਦਿੱਲੀ ਤੱਕ ਦੇ ਵੱਡੇ ਵੱਡੇ ਕਾਰੋਬਾਰੀ ਜਿਹੜੇ ਝੁਕ ਗਏ ਇੱਧਰ ਆ ਕੇ ਪੰਜਾਬ ਦੇ ਨਾਲ ਖੜਨ ਨੂੰ, ਪਹਿਲਾਂ ਨਹੀਂ ਖੜੇ ਗਏ ਉਹ। ਉਹਨਾਂ ਨੇ, ਮੈਂ ਕਹਿੰਦਾ, ਮੈਂ ਤਾਂ ਇਹੀ ਗੱਲ ਕਹਿੰਦਾ ਵੀ ਦੀਪ ਸਿੱਧੂ ਸਿੱਖਿਆ ਲਈ ਵੀ ਉਹ ਸਾਰਾ ਕੁਝ ਛੱਡ ਕੇ ਬੰਦਾ ਕਿਵੇਂ ਆਪਦੇ ਪੰਜਾਬ ਨੂੰ ਬਚਾਉਣ ਲਈ, ਇਨਸਾਫ ਲਈ ਆ ਗਿਆ। ਤੇ ਫਿਰ ਉਹ ਜਿਹੜੇ ਉਹਦੀ ਜਿਹੜੇ ਕਾਟਾਗਿਰੀ ਦੇ ਬੰਦੇ ਆ, ਉਹਦੀ ਯੂਨੀਅਨ ਦੇ ਬੰਦੇ ਆ, ਫਿਲਮੀ ਐਕਟਰ ਆ, ਕਲਾਕਾਰ ਆ, ਉਹ ਕਿਵੇਂ ਆ ਰਹੇ ਆ? ਪਤਾ ਲੱਗਾ ਵੀ ਦੀਪ ਸਿੱਧੂ ਇੰਨਾ ਪੜ੍ਹਿਆ ਲਿਖਿਆ ਬੰਦਾ, ਉਹ ਇੱਥੋਂ ਸਾਰਾ ਕੁਝ ਛੱਡ ਕੇ ਚਲੇ ਗਿਆ ਤੇ ਅਸੀਂ ਨਾਲ ਲੈ ਜਾਂਗੇ। ਚੰਗੀ ਗੱਲ, ਉਹਨਾਂ ਦੇ ਦਿਲ 'ਚ ਦਰਦ ਜਾਗਿਆ ਵੀ ਜਿਹੜੇ ਲੋਕਾਂ ਦੇ ਘਰ ਬਾਰ ਰੁੜ ਗਏ, ਪਸ਼ੂ ਮਾਲ ਰੁੜ ਗਏ, ਤੇ ਸਾਰੇ ਜ਼ਿੰਮੇਵਾਰੀ ਲਈ ਜਾਂਦੇ, ਕੋਈ ਘਰ ਆਪਦੀ ਗੋਦ ਲਈ ਜਾਂਦੇ ਆ, ਪਿੰਡ ਗੋਦ ਲਈ ਜਾਂਦੇ ਆ, ਕਿੰਨੇ ਕਿੰਨੇ ਮੱਝਾਂ ਲੈਣ ਦਾ, ਟਰੈਕਟਰ ਲੈਣ ਦੇ ਦਾਅਵੇ ਕਰੀ ਜਾਂਦੇ ਆ। ਤੇ ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਨੂੰ ਸਿਦਕ ਭਾਵਨਾ ਬਖਸ਼ਣ ਜਿਨ੍ਹਾਂ ਦਾ ਨੁਕਸਾਨ ਹੋਇਆ, ਤੇ ਸੇਵਾ ਕਰਨ ਵਾਲਿਆਂ ਨੂੰ ਇਸੇ ਤਰ੍ਹਾਂ। ਤੇ ਜਿਹੜੀ ਗੱਲ ਭਾਈ amritpal Singh ਦੀਪ ਸਿੱਧੂ ਦੀ ਫੋਟੋ ਗਵਾਹੀ ਕਰ ਰਹੀ ਹੈ ਇਸ ਸਾਰੀ ਜਿਹੜੀ ਇਹ ਚੱਲ ਰਹੀ ਆ ਲਹਿਰ, ਤੇ ਜਿਹੜਾ ਹੜ੍ਹ ਪੀੜਤਾਂ ਸਭ ਤੋਂ ਵੱਡਾ, ਸਾਰੇ ਸੇਵਾ ਕਰ ਰਹੇ ਆ, ਸਿਆਸੀ ਹੋਰ ਵੀ ਕਰ ਰਹੇ ਆ, ਧੰਨਵਾਦ ਆ। ਪਰ ਜਿਹੜੇ ਡਰਾਮੇ ਕਰਦੇ, ਜਿਹੜੇ 23 'ਚ ਨਹੀਂ ਐ ਦੀਦੇ ਪੈਸੇ ਵੰਡਦੇ ਤੇ ਸੇਵਾ ਕਰਦੇ, 88 ਦੇ ਵਿੱਚ ਤਾਂ ਚਲੋ ਛੱਡੋ, 23 ਦੇ ਵਿੱਚ ਤੇ ਅੱਜ ਜੇ ਉਹ ਕਰ ਰਹੇ ਆ, ਫਿਰ ਕਾਹ ਤੋਂ ਕਰ ਰਹੇ ਆ? ਫਿਰ ਇਹਦਾ ਮਤਲਬ ਅਸੀਂ ਕੁਰਸੀ ਦੇ ਭੁੱਖੇ ਆ। ਤੁਸੀਂ ਕਹਿ ਦਿਆ ਜੇ amritpal Singh ਇਕੱਲਾ ਕੁਰਸੀ ਤੇ ਬਹਿ ਗਈ, ਦੁਬਾਰਾ ਮੰਗਣ ਤਾਂ ਫੇਰ ਆਊਗਾ ਨਾ।
ਨਹੀਂ, ਭਾਈ amritpal Singh ਦੇ ਹੱਕ ਦੇ ਵਿੱਚ ਜਿਹੜੀ ਲਹਿਰ ਉੱਠੀ, ਜਿਹੜੀ ਨੌਜਵਾਨੀ ਉੱਠੀ, ਉਹਨਾਂ ਨੇ ਮਜਬੂਰ ਕਰਤਾ ਦੂਜੇ ਲੀਡਰਾਂ ਨੂੰ, ਜਿਵੇਂ ਪੈਸੇ ਵੰਡਦੇ ਫਿਰਦੇ ਜਾਂ ਹੋਰ ਕੁਝ ਕਰਦੇ ਫਿਰਦੇ।
ਵੀਰ ਜੀ, ਪੈਰ ਹੀ ਨਹੀਂ ਲੱਗਦੇ, ਗਰਾਊਂਡ ਹੀ ਨਹੀਂ ਲੱਭ ਰਿਹਾਗਾ।
ਓਕੇ।
ਹਨਾ, ਜਾਂਦੇ ਆ ਵਿੱਚ, ਤੁਸੀਂ ਦੇਖਦੇ ਕਿਹੋ ਜਿਹਾ ਸਵਾਗਤ ਹੋ ਰਿਹਾ, ਕਿਉਂਕਿ ਪੈਸਿਆਂ ਦੇ ਉਸ ਪੈਸੇ ਦੀ ਖਾਤਰ ਤਾਂ ਪਹਿਲਾਂ ਤੁਸੀਂ ਪੰਜਾਬ ਨੂੰ ਉਜਾੜਿਆ, ਉਹ ਪੈਸਾ ਇਕੱਠਾ ਕਰਨ ਦੀ ਖਾਤਰ ਆਪਦੀ ਸਾਡੀ ਗਰਾਊਂਡ ਖਰਾਬ ਕੀਤੀ, ਥੱਲਿਓਂ ਗਵਾਲੀ ਤੁਸੀਂ ਆਪਦੀ ਕੁਰਸੀ ਖਿਸਕ ਗਈ। ਅੱਜ ਉਹ ਪੈਸਾ ਦੇ ਕੇ ਪੰਜਾਬ ਦੇ ਲੋਕ ਅਣਖੀ ਆ, ਤੁਹਾਡੇ ਵਿੱਚ ਚੇਲੇ ਹੋ ਸਕਦੇ, ਵਿੱਚ ਤੁਹਾਡੇ ਕੌਲੀ ਚੱਟ ਹੋ ਸਕਦੇ ਆ, ਮਰੀਆਂ ਜ਼ਮੀਰਾਂ ਵਾਲੇ, ਮਰੀਆਂ ਅਣਖਾਂ ਵਾਲੇ ਹੋ ਗਏ ਤੁਸੀਂ। 15 'ਚ ਗੁਰੂ ਸਾਹਿਬ ਦਾ ਨਰਾਦਰ ਹੋਇਆ, ਗੁਰੂ ਸਾਹਿਬ ਤੇ ਹਮਲਾ ਹੋਇਆ, ਜਿਹੜੇ ਦੇਹਧਾਰੀ ਨੇ, ਉਹਦੀ ਤਾਂ ਤੁਸੀਂ ਪੂਜਾ ਕੀਤੀ, ਉਹਦਾ ਤੁਸੀਂ ਸਾਰਾ ਰੱਖਿਆ ਕੀਤੀ, ਉਹਦੀਆਂ ਫਿਲਮਾਂ ਦੀ, ਉਹਦੀਆਂ ਫੋਟੋਆਂ ਦੀ, ਉਹਦੀਆਂ ਫਿਲਮਾਂ ਚਲਾਉਣ ਦੀ। ਉਹ ਕਿਵੇਂ ਸਿੱਖ ਭੁੱਲ ਜਾਣਗੇ? ਗੁਰੂ ਗ੍ਰੰਥ ਸਾਹਿਬ ਦਾ ਹਜੇ ਤੱਕ ਇਨਸਾਫ ਨਹੀਂ ਮਿਲਿਆ। ਸਿੱਖਾਂ ਤੇ ਤੁਸੀਂ ਗੋਲੀਆਂ ਚਲਾਈਆਂ ਤੁਹਾਡੀ ਸਰਕਾਰ ਨੇ, ਸਿੱਖਾਂ ਨੂੰ ਅੰਦਰ ਕੀਤਾ ਜੇਲ੍ਹਾਂ 'ਚ, ਬੰਦੀ ਸਿੰਘਾਂ ਨੂੰ ਕਿਸੇ ਨੂੰ ਪੈਰੋਲ ਨਹੀਂ ਦਿੱਤੀ, ਬੰਦੀ ਸਿੰਘਾਂ ਦੇ ਹੱਕ 'ਚ ਕੋਈ ਹਾਅ ਦਾ ਨਾਅਰਾ ਨਹੀਂ ਮਾਰਿਆ। ਅੱਜ 3 ਸਾਲ ਹੋ ਗਏ ਆ, ਫਿਰ ਵੀ ਲੱਗੇ ਨੂੰ, ਜੇ ਮੋਰਚਾ ਲੱਗਾ, ਕੌਮੀ ਇਨਸਾਫ ਮੋਰਚਾ, ਉਹਦੀ ਖਾਤਰ ਤੁਸੀਂ ਕੀ ਕੀਤਾ? ਸਿੱਖਾਂ ਦੀ ਸਭ ਤੋਂ ਵੱਡੀ ਮਹਾਨ ਸੰਸਥਾ ਸ਼੍ਰੋਮਣੀ ਕਮੇਟੀ ਤੁਸੀਂ ਬਦਨਾਮ ਕਰਤੀ, ਉਹਦੇ ਪ੍ਰਧਾਨ ਦਾ ਕੱਦ ਬੌਣਾ ਕਰਤਾ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਅਹੁਦੇ ਨੂੰ ਤੁਸੀਂ ਕਿਵੇਂ ਢਾਹ ਲਾਈ ਆ, ਉਹਨੂੰ ਦੁਨੀਆ ਦੇ ਵਿੱਚ ਧੁੰਦਲਾ ਕਰ ਦਿੱਤਾ। ਇਸ ਕਰਕੇ ਸਾਰੇ ਕਰਮ ਆ ਕਿਵੇਂ ਸਿੱਖ ਭੁੱਲ ਜਾਣਗੇ, ਰੱਬ ਨੇ ਵੀ ਨਹੀਂ ਭੁੱਲਣਾਗਾ। ਇਹ ਪੈਸੇ ਦੇ ਨਾਲ ਜ਼ਮੀਰਾਂ ਨਹੀਂ ਖਰੀਦ ਸਕਦੇ। ਤੁਹਾਡੇ ਕੁਝ ਹੋਣਗੇ ਚੇਲੇ, ਪਰ ਉਹ ਤਾਂ ਸੱਚ ਤੇ ਆਉਣਾ ਲੱਗਾ ਸੀ 2 ਤਰੀਕ ਨੂੰ। ਕੁਛ ਪੈਸੇ ਬਹੁਤ ਹੋਰ ਵੀ ਲੀਡਰ, ਆਪਾਂ ਕਿਸੇ ਪਾਰਟੀ ਦਾ ਨਾਂ ਨਾ ਲਈਏ, ਸਾਰੀਆਂ ਪਾਰਟੀਆਂ ਦੇ ਵੰਡਦੇ ਹੋਣੇ ਆ, ਤੇ ਪਰ ਫਰਜ਼ ਬਣਦਾ ਸਭ ਦਾ ਜਿਨ੍ਹਾਂ ਨੇ ਇੱਥੇ ਰਾਜ ਕੀਤਾ, ਰਾਜ ਕਰਕੇ ਲੁੱਟਿਆ।
ਵੰਡਦੇ ਹੋਣੇ।
ਪਰ ਹੁਣ ਜਿਹੜੀ ਗੱਲ ਆ ਕੇਵਲ ਵੀ ਭਾਈ amritpal Singh ਦੀ ਲਹਿਰ, ਪਰ ਇਹ ਗੁਰੂ ਤੇ ਭਾਣੇ ਦੇ ਵਿੱਚ ਜੇ amritpal Singh ਸੱਚਾ।
ਜਿਹੜੇ ਅੱਜ ਪੈਸੇ ਵੰਡ ਰਹੇ ਆ, ਇਹਨਾਂ ਦੇ ਕੋਲ 5 ਵਾਰੀ ਪੰਜਾਬ ਦੇ ਮੁੱਖ ਮੰਤਰੀ ਬਣੇ ਨੇ, ਇਹਨਾਂ ਦੇ ਕੋਲੋਂ ਆਹ ਗੱਲ ਤਾਂ ਹੋਈ ਨਹੀਂ ਵੀ ਡੈਮਾਂ ਦੇ ਪ੍ਰਬੰਧ ਅਸੀਂ ਆਪਦੇ ਹੱਥਾਂ ਦੇ ਵਿੱਚ ਲੈਣੇ ਆ। ਸਾਡੇ ਹੱਥਾਂ ਦੇ ਵਿੱਚ ਡੈਮਾਂ ਦੇ ਪ੍ਰਬੰਧ ਹੁੰਦੇ, ਅਸੀਂ ਰੁੜਦੇ ਹੀ ਨਾ, ਇਹਨਾਂ ਨੂੰ ਪੈਸੇ ਵੰਡਣ ਦੀ ਲੋੜ ਪੈਂਦੀ ਹੋਈ ਨਾ।
ਹਾਂਜੀ ਵੀਰ ਜੀ, ਬਿਲਕੁਲ ਆ ਵੀ ਜਦੋਂ ਬਣਦੇ ਸੀਗੇ, ਜਿਹੜੇ ਮੁੱਦੇ ਵੋਟਾਂ ਵੇਲੇ ਚੰਡੀਗੜ੍ਹ ਦਾ ਮਸਲਾ, ਪਾਣੀਆਂ ਦਾ ਮਸਲਾ ਕੇਵਲ ਉਦੋਂ ਆਉਂਦਾ ਸੀ, SY ਨਹਿਰ ਦਾ ਮਸਲਾ ਜਦੋਂ ਬਣ ਜਾਂਦੇ ਸੀ ਉਦੋਂ ਪਤਾ ਨਹੀਂ ਕਿੱਥੇ ਦੱਬ ਦਿੰਦੇ ਸੀ ਉਹ ਝੋਲਿਆਂ 'ਚ ਪਾ ਕੇ। ਕੋਈ ਮਸਲਾ ਹੱਲ ਤਾਂ ਦੱਸਣ ਕਿਹੜਾ ਕਰਾਇਆ। ਠੀਕ ਆ, ਤੁਸੀਂ ਟੋਬਲ ਕਹਿੰਦੇ ਫ੍ਰੀ ਕੀਤੇ, ਮੋਟਰਾਂ ਬਿੱਲ ਫ੍ਰੀ ਆ, ਹੁਣ ਵੀ ਫ੍ਰੀ ਆ, ਫਿਰ ਬੱਸਾਂ ਦਾ ਕਿਰਾਇਆ ਤੇ ਜਾਂਦਾ ਜਾਂਦਾ ਕੈਪਟਨ ਵੀ ਫ੍ਰੀ ਕਰ ਗਿਆ। ਗੱਲ ਤਾਂ ਪੰਜਾਬ ਦਾ ਸਦੀਵੀ ਹੱਲ ਕੋਈ। ਬੰਨ ਪੱਕੇ ਕਿੱਥੇ ਕੀਤੇ ਆ? ਬੰਨ ਕਾਹਦੇ ਪੱਕੇ ਕਰਨੇ ਸੀਗੇ? ਪੰਜਾਬ ਦਾ ਤਾਂ ਥਾਂ ਥਾਂ ਤੋਂ ਤੁਸੀਂ ਖੋਖਲਾ ਕਰਤਾ, ਉਹਦਾ ਸਾਰਾ ਚੰਡੀਗੜ੍ਹ ਦਾ ਜਿਹੜਾ ਹੱਕ ਸੀਗਾ ਉਹਨੂੰ ਖੋਖਲਾ ਕਰਤਾ, ਉਹਨੂੰ ਪੋਲਾ ਕਰਤਾ। ਪੰਜਾਬੀ ਸਾਡੇ ਸਿਲੇਬਸ ਦੇ ਵਿੱਚੋਂ ਉਹਨੂੰ ਤੁਸੀਂ ਡਾਊਨ ਕਰ ਦਿੱਤਾ। ਇਸ ਕਰਕੇ ਜਿਹੜੇ ਆ ਬੰਨ੍ਹ ਆ ਵਾਰ-ਵਾਰ ਟੁੱਟਦੇ ਆ। ਤੇ ਕਮਾਲ ਦੀ ਗੱਲ ਆ, 70 ਸਾਲ ਤੋਂ ਸਰਕਾਰ ਬਣ ਰਹੀ ਤੇ 5 ਸਾਲਾਂ ਬਾਅਦ ਜਾ ਕੇ ਗਲੀਆਂ ਨਾਲੀਆਂ ਦਾ ਸੱਪ ਹੀ ਨਹੀਂ ਸੂਤ ਆਉਂਦਾ ਇਹਨਾਂ ਤੋਂ, ਉਹੀ ਪਟਾਰੀ ਚੋਂ ਕੱਢ ਕੇ ਬਹਿ ਜਾਂਦੇ ਆ। ਬੰਨ੍ਹ ਕਦੋਂ ਪੱਕੇ ਕਰਨੇ ਸੀ ਵੀਰ ਜੀ? ਜੋ 70 ਸਾਲ ਤੇ ਜਦੋਂ ਵੋਟਾਂ 5 ਸਾਲ ਬਾਅਦ ਆਉਂਦੇ, ਗਲੀਆਂ ਨਾਲੀਆਂ ਪੱਕੀਆਂ ਕਰਾਵਾਂਗੇ, ਹੋਈਆਂ ਨਹੀਂ ਹੈਗੀਆਂ ਹਜੇ ਤੱਕ। ਤੇ ਫਿਰ ਬੰਨ੍ਹ ਕਿਹੜੇ ਟਾਈਮ 'ਚ ਪੱਕੇ ਕਰਨੇ ਸੀ ਤੇ ਕਦੋਂ ਰੁੜਦੇ ਰਹੇ ਆ? ਇਹ ਹਾਲਾਤ ਕਿਉਂ ਵੇਖਣੇ ਪਏ? ਇੱਥੇ ਟੋਪੀਆਂ ਵਾਲਿਆਂ ਨੂੰ ਕਿਉਂ ਆਉਣਾ ਪਿਆ? ਇੱਥੇ ਦਿੱਲੀ ਵਾਲਿਆਂ ਨੂੰ ਕਿਉਂ, ਜਿਨ੍ਹਾਂ ਨੂੰ ਪਿੱਟ ਰਹੇ ਹੋ ਅੱਜ? ਤੇ ਫਿਰ ਤੁਸੀਂ ਤਾਂ ਪਹਿਲਾਂ ਰਹੇ, ਤੁਹਾਡਾ ਤਾਂ ਫਿਰ ਹੱਕ ਬਣਦਾ ਨਹੀਂ। ਹੁਣ amritpal Singh ਨੂੰ ਧੱਕੇ ਨਾਲ ਸੈਂਟਰ ਨੇ ਪੰਜਾਬ ਤੇ ਫਿਰ ਇਹ ਪਾਰਟੀ ਨਹੀਂ, bhagwant mann ਤਾਂ ਸ਼ਾਇਦ ਮੈਂ ਸਮਝੂਗਾ ਵੀ ਢਿੱਲ ਕਰ ਰਿਹਾ ਸੀਗਾ ਵੀ ਚੱਲ ਸਿੱਖੀ ਦਾ ਪ੍ਰਚਾਰ ਕਰ ਰਿਹਾ, ਜੇ ਹਥਿਆਰ ਲਾਇਸੈਂਸ ਦਿੱਤੇ ਸਰਕਾਰ ਨੇ, ਪਰ ਇਹਨਾਂ ਨੇ ਜਿਨ੍ਹਾਂ ਨੇ ਕਹਿ ਕਹਿ ਕੇ 3 ਦਿਨਾਂ 'ਚ ਅੰਦਰ ਕਰਦੇ, ਸਾਨੂੰ ਪਾਵਰ ਦੇ, ਇਹ ਕਿਹੜੀ ਪਾਰਟੀ ਸੀ? ਆਪਦਿਆਂ ਨਾਲ ਨਜਿੱਠਣ ਪਹਿਲਾਂ ਜਿਹੜੇ ਭੈਣ ਭਰਾ ਨੇ ਕਹਿ ਕੇ ਕਰੋ ਅੰਦਰ ਚੱਕ ਕੇ ਅੰਮ੍ਰਿਤਪਾਲ ਨੂੰ, ਅੰਦਰ ਕੀਤਾ ਤੇ ਫਿਰ ਲੋਕਾਂ ਨੇ MP ਬਣਾਇਆ, ਅੰਦਰ ਕੀਤਾ ਤੇ ਲੋਕਾਂ ਨੇ ਕਿਹਾ ਵੀ ਆ ਜਾਓ ਫਿਰ, ਤੁਸੀਂ ਤਾਂ ਧੱਕਾ ਹੀ ਕਰੀ ਜਾਂਦੇ, ਮੁੱਖ ਮੰਤਰੀ ਬਣਾ ਗਏ।
ਹੁਣ ਲੋਕ ਕਹਿੰਦੇ ਮੁੱਖ ਮੰਤਰੀ ਬਣਾਵਾਂਗੇ।
ਹੁਣ ਨਹੀਂ ਲੋਕਾਂ ਦੀ ਲਹਿਰ ਨੂੰ ਰੋਕ ਸਕਦੇ, ਧੱਕੇਸ਼ਾਹੀ ਸ਼ਰੇਆਮ। ਤੇ ਹੁਣ amritpal Singh ਨੇ ਭਲਾ ਇੱਧਰ ਨਹੀਂ ਸੀ ਤੁਰਨਾ, ਪਰ ਹੁਣ ਉਹ ਵੀ ਦ੍ਰਿੜਤਾ ਨਾਲ ਤੁਰੂਗਾ। ਜੇ ਧਰਮ ਲਈ ਮਰਨ ਲਈ ਤੁਰਿਆ ਸੀ ਉਹ, ਤੇ ਉਹ ਲੋਕਾਂ ਦੀ ਸਿਆਸੀ ਤੌਰ ਤੇ ਵੀ ਸੇਵਾ ਕਰਕੇ ਦੁਨੀਆ ਤੋਂ ਜਾਣ ਦਾ ਆਪਦਾ ਫਰਜ਼ ਕਰੂਗਾ। ਉਹ ਮੈਂ ਕਹਿੰਦਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਯਾਦ ਰੱਖੂਗਾ। ਗਲਤੀਆਂ ਹੋ ਜਾਣ, ਸੁਧਾਰ ਸਕਦਾ ਉਹ, ਉਹਦੇ ਕੋਲ ਤਾਂ ਮੌਕਾ। ਦੀਪ ਸਿੱਧੂ ਦੀ ਜਿਹੜੀ ਵਕਾਲਤ ਆ, ਸਾਰਾ ਕੁਝ amritpal Singh ਦੇ ਕੋਲੇ, ਕਿਵੇਂ ਜਵਾਬ ਦੇ ਦੂਗਾ? ਸੰਤ ਬਾਬਾ ਜਰਨੈਲ ਸਿੰਘ ਸ਼ਹੀਦਾਂ ਸਿੰਘਾਂ ਦਾ, ਸਰ ਜਸਵੰਤ ਸਿੰਘ ਖਾਲੜਾ, ਸਿੰਘ ਸਾਹਿਬ ਕੌਂਕਿਆਂ ਵਾਲੇ, ਭਾਈ ਜਟਾਣਾ ਜੀ ਪਾਣੀਆਂ ਦੇ ਰਾਖੇ, ਉਹ ਨੌਜਵਾਨ ਅੱਜ ਲੋਕਾਂ ਨੂੰ ਪੰਜਾਬ ਦੀ ਅਗਵਾਈ ਕਰਨਾ ਨੌਜਵਾਨ ਚਾਹੀਦਾ ਫਿਰ, ਤੇ ਜਿਹੜਾ ਜਵਾਬ ਦੇ ਸਕੇ ਹਿੱਕ ਥਾਪੜ ਕੇ, ਉਹ ਅੰਮ੍ਰਿਤਪਾਲ ਕੋਲੇ ਗੁਣ ਆ, ਦੀਪ ਸਿੱਧੂ ਦੇ ਕੋਲੇ ਵੀ ਸੀਗਾ ਤੇ ਲੋਕਾਂ ਨੇ ਪਲਕਾਂ ਤੇ ਬਿਠਾਇਆ ਤੇ amritpal Singh ਨੇ ਉਦੋਂ ਗਾਂਹ ਚਾਰ ਰਤੀਆਂ ਤੋਰਿਆ ਤੇ ਇਸ ਕਰਕੇ ਲੋਕਾਂ ਨੇ ਸਵਾਗਤ ਕੀਤਾ।
ਜੀ।
ਤੇ
ਕਿਸੇ ਕਿਸੇ ਗੱਲ ਤੋਂ ਵਿਰੋਧ ਕਰੇ ਕੋਈ, ਕੋਈ ਲੌਜਿਕ ਹੋਵੇ ਵਿਰੋਧ ਦਾ ਤੇ ਵਿਰੋਧ ਬਣਦਾ ਆ। ਪੰਜਾਬ ਦੇ ਵਿੱਚ ਮੈਂ ਜਾਂ ਗਿਣ ਲਵਾਂ, ਉਂਗਲਾਂ ਦੇ ਉੱਤੇ ਵੀ ਗਿਣ ਲਈਏ ਤੇ 10 ਤੋਂ 12 ਬੰਦੇ ਨੇ ਜਿਹੜੇ ਭਾਈ amritpal Singh ਦਾ ਵਿਰੋਧ ਕਰਦੇ ਸੀ।
ਜਿਹੜੇ ਅੱਜ ਵੀ ਕਰ ਰਹੇ ਹੋਣਗੇ। ਆਹ ਹੜ੍ਹਾਂ ਕਰਕੇ ਸ਼ਾਇਦ ਥੋੜ੍ਹੀਆਂ ਜ਼ਬਾਨਾਂ ਜ਼ਰੂਰ ਚੁੱਪ ਹੋ ਗਈਆਂ ਹੋਣਗੀਆਂ। ਵੈਸੇ ਫਿਰ ਲਗਾਤਾਰ ਜਿਹੜਾ ਵਿਰੋਧ ਆ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਸੀ। ਤੁਸੀਂ ਰੋਡ ਦੇ ਉੱਤੇ ਖਲੋਤੇ, ਮੈਂ ਵੀ ਖਲੋਤਾ, ਆਪਾਂ ਗੱਲ ਕਰ ਰਹੇ ਸੀ ਵੀ ਟਰੈਕਟਰ ਇੱਦਾਂ ਲੰਘ ਰਿਹਾ ਜਿਵੇਂ ਅਨੰਦਪੁਰ ਸਾਹਿਬ ਦਾ ਮੇਲਾ ਚੱਲ ਰਿਹਾ ਹੋਵੇ। ਤੇ ਤੁਹਾਨੂੰ ਉਹਨਾਂ ਬੰਦਿਆਂ ਦੀਆਂ ਤਸਵੀਰਾਂ ਨਹੀਂ ਦਿਸੀਆਂ? ਦੀਪ ਸਿੱਧੂ ਦੀਆਂ, ਅੰਮ੍ਰਿਤਪਾਲ ਦੀਆਂ ਤਸਵੀਰਾਂ ਲੱਗੀਆਂ, ਕਿਸੇ ਟਰੈਕਟਰ ਤੇ ਉਹਨਾਂ ਬੰਦਿਆਂ ਦੀ ਵੀ ਤਸਵੀਰ ਲੱਗੀ ਵੇਖੀ ਜੇ, ਜਿਹੜੇ ਦਿਨ ਭਰ ਰਾਤ ਵਿਰੋਧ ਕਰ ਰਹੇ ਸੀ ਭਾਈ amritpal Singh ਦਾ?
ਨਹੀਂ, ਉਹਨਾਂ ਦੀ ਤਸਵੀਰ ਤਾਂ ਕਿਵੇਂ ਲੱਗ ਸਕਦੀ, ਉਹ ਤਾਂ ਆਪ ਦਿਸਣ ਕਿਸੇ ਬੰਨਾਂ ਤੇ, ਉਹ ਤਾਂ ਆਪ ਨਹੀਂ ਦਿਸ ਰਹੇਗੇ।
ਅੱਛਾ।
ਕਿਤੇ ਚਲੋ ਕੋਈ ਕਿਸੇ ਦੇ ਇਲਾਕੇ 'ਚ ਨੇੜੇ ਪਾਣੀ ਆ ਗਿਆ ਹੋਣਾ, ਕੋਈ ਆਪਦੀ ਪਾਉਂਦਾ ਹੋਣਾ ਵੀ ਮੈਂ ਵੀ ਹੈਗਾ, ਮੈਨੂੰ ਵੀ ਕੋਈ ਪੁੱਛ ਲਵੇ, ਪਰ ਉੱਦਾਂ ਤਾਂ ਨਹੀਂ ਆਉਣਾਗਾ।
ਹਾਂ ਹਾਂ ਜੀ,
ਉਹਦੇ ਦੁੱਕੀ ਦੁੱਕੀ ਦੇ ਬੰਦੇ ਆ, ਕੋਈ ਦਾਅਵਾ ਕਰਦਾ ਮੈਂ ਵਕੀਲ ਸੀਗਾ ਹੈ ਨਾ, ਤੇ ਕੋਈ ਮਤਲਬ ਕਾਮਰੇਡੀ ਸੋਚ ਦਾ, ਕੋਈ ਕੁਛ ਆ, ਮਤਲਬ ਉਹਨਾਂ ਦਾ ਕੋਈ ਔਕਾਤ ਹੈ ਨਹੀਂ ਗੀ।
ਹਾਂ ਹਾਂ ਹਾਂ
ਘਰ ਦੇ ਵਿੱਚ ਜਿਹੜੇ ਘਰ ਦੇ ਵਿੱਚ ਵੀ ਸ਼ਾਇਦ ਉਹਨਾਂ ਨੂੰ ਪ੍ਰਧਾਨਗੀ ਨਾ ਮਿਲੇ, ਪਿੰਡ ਦੇ ਵਿੱਚ ਮੈਂਬਰੀ ਸਰਪੰਚੀ ਮਿਲਣੀ ਤਾਂ ਦੂਰ ਦੀ ਗੱਲ ਆ।
ਹਾਂ
ਵੀ ਉਹ ਬੰਦੇ ਵਿਰੋਧ, ਅੰਨ੍ਹੇਵਾਹ ਵਿਰੋਧ। ਮੈਂ ਕਈਆਂ ਬੰਦਿਆਂ ਨੂੰ ਨਿੱਜੀ ਮੇਰਾ ਜਿਹਨਾਂ ਨੂੰ ਕਹਿੰਦਾ ਸੀਗਾ ਵੀ ਵਿਰੋਧ ਕਿਸੇ ਗੱਲ ਤੇ ਕਰ, ਮੈਂ ਵੀ ਕਰਦਾ, ਅੰਮ੍ਰਿਤਪਾਲ ਸਿੰਘ ਮੂੰਹ ਤੇ ਬੈਠੂਗਾ, ਮੈਂ ਵੀ ਕੋਈ 10 ਗਲਤੀਆਂ ਜਾਂ 50 ਗਲਤੀਆਂ ਵੀ ਕੱਢ ਦੂੰ, ਪਰ ਉਹ ਗਲਤੀਆਂ ਨਹੀਂ ਪੰਜਾਬ ਨਾਲ ਧੋਖੇ ਦੀਆਂ ਨਹੀਂ, ਹਨਾ।
ਹੂੰ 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 ਹੂੰ
ਚਲੋ ਕਿਸੇ ਕੋਈ ਗੱਲ ਅਣਡਿੱਠੀ ਹੋ ਗਈ, ਕੋਈ ਕਾਫਲੇ ਦੇ ਵਿੱਚ ਚੱਲਦਾ ਸਿੰਘ 'ਚ ਗਲਤੀ ਹੋ ਗਈ, ਪਰ ਜਿਹੜੇ ਅੰਨ੍ਹੇਵਾਹ ਵਿਰੋਧ ਕਰਨਾ ਕੇਵਲ ਵਡਿਆਈ ਦਾ ਹੀ, ਤੇ ਫਿਰ ਉਹ ਤਾਂ ਗੁਰੂ ਨੂੰ ਜੋ ਭਾਉਂਦਾ, ਉਹ ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ, ਉਹ ਫਿਰ ਮਹਾਰਾਜ ਕਲਾ ਵਰਤਾਉਂਦੇ।
ਹੂੰ
ਜਿਹੜੀ ਦੀਪ ਸਿੱਧੂ ਨੇ ਕਿਹਾ ਉਹ ਵਰਤ ਰਹੀ, ਉਹ ਅੰਦਰ ਬੈਠਾ ਤੇ ਲੋਕ ਪੰਜਾਬ ਦੇ ਕਹਿੰਦੇ ਆ ਵੀ ਸੀਐਮ ਬਣਾ ਕੇ ਬਾਹਰ ਕੱਢਾਂਗੇ। ਇਸ ਕਰਕੇ
ਭਾਈ amritpal Singh ਦੇ ਵਿਰੋਧੀਆਂ ਦੇ ਵੱਲੋਂ ਕੋਈ ਕੈਂਪ ਨਹੀਂ ਲਾਇਆ ਗਿਆ?
ਨਹੀਂ ਕੁਛ ਦਿਸ ਨਹੀਂ ਰਿਹਾ ਗਾ, ਕੋਈ ਗੱਲ ਆ ਨਹੀਂ ਰਹੀ ਇੱਦਾਂ ਦੀ।
ਹੂੰ
ਜਿਹੜੇ ਉਹ ਮਤਲਬ ਬੋਲਣ ਵਾਲੇ ਉਹਨਾਂ 'ਚੋਂ ਤਾਂ ਹੁਣ ਕੀ ਕਹੀਏ ਵੀਰ ਜੀ, ਵਿਰੁੱਧ ਦਾ ਬੂਟਾ ਚਵਲ ਉਹ ਵਿਰੁੱਧ ਬੋਲਦਾ ਸੀ, ਉਹ ਬੰਦਾ ਕਿਸੇ ਨੂੰ ਪਾਣੀ ਪਿਆ ਸਕਦਾ?
ਹੂੰ
ਨਹੀਂ ਪਿਆ ਸਕਦਾ। ਨੇਕੀ ਚਵਲ ਨਿਊਜ਼ੀਲੈਂਡ ਬੈਠਾ, ਇਹਨਾਂ ਦੀ ਉਹਨਾਂ ਦੇ ਵਿਰੁੱਧ ਜ਼ਬਾਨ ਨਹੀਂ ਖੁੱਲ੍ਹਣੀ, ਕਿੰਨਾ ਉਹ ਕਿਸਾਨ ਵੀਰਾਂ ਦੇ ਵਿਰੁੱਧ ਜ਼ਹਿਰ ਉਗਲ ਰਿਹਾ ਉਹ ਬੰਦਾ।
ਹੂੰ
ਤੇ ਜਿਹੜੇ ਇੱਥੇ ਚਵਲ ਟਕੇ ਟਕੇ ਦੇ ਬੰਦੇ, ਉਹ ਡੰਗਰ ਡਾਕਟਰ ਇੱਕ ਲੁਧਿਆਣੇ ਦਾ, ਕਿੰਨਾ ਬਕਵਾਸ ਮਾਰ ਰਿਹਾ ਉਹ, ਮਤਲਬ ਹਟ ਕੇ ਉਹਨੂੰ ਪ੍ਰਸ਼ਾਸਨ ਨਹੀਂ ਪੁੱਛ ਸਕਦਾ ਕਾਨੂੰਨੀ ਤੌਰ 'ਤੇ, ਕੋਈ MLA MP ਵੀ ਆ ਤੂੰ ਕਿਹੜੇ ਹਿਸਾਬ ਨਾਲ ਬਕਵਾਸ ਮਾਰ ਰਿਹਾ ਵੀ ਇਹ ਕਿਸਾਨ ਆਪਦਾ ਸਮਾਨ ਚੱਕ ਕੇ ਗਾਂਹ ਪਿਛਾਂਹ ਲਈ ਫਿਰਦੇ ਆ।
ਹੂੰ ਹੂੰ ਹੂੰ
ਇਸ ਕਰਕੇ ਮਰੀਆਂ ਜ਼ਮੀਰਾਂ ਦੇ ਲੋਕ ਉੱਧਰ ਨਹੀਂ ਬੋਲਣਾ ਗਾ ਇਹਨਾਂ ਨੇ।
ਹੂੰ
ਇਹਨਾਂ ਨੇ ਇਹ ਜਿਹੜਾ ਬੰਦਾ ਸੱਚ ਦੀ ਖਾਤਰ ਆਪਦਾ ਸੀਸ ਤਲੀ 'ਤੇ ਰੱਖ ਕੇ ਤੁਰਿਆ ਪੰਜਾਬ ਦੀ ਸੇਵਾ ਲਈ, ਉਹਦੇ ਵਿਰੁੱਧ ਤਾਂ ਬੋਲਦੇ ਰਹੇ ਆ, ਪਰ ਇੱਦਾਂ ਨਹੀਂ ਬੋਲਣਾ ਗਾ। ਪਰ ਉਹ ਗੁਰੂ ਪਰਮੇਸ਼ਰ ਆਪ ਨਿਆਂ ਕਰਨ ਵਾਲਾ, ਇਹ ਕੇਵਲ ਇੱਕ ਗਲ 'ਚ ਪਾਈ ਸੰਗਲੀ ਵਾਲੇ ਕੁੱਤੇ ਵਾਂਗੂ ਭੌਂਕ ਰਹੇ ਆ, ਜਿਹੜੇ ਅੱਜ ਵੀ ਭੌਂਕ ਰਹੇ ਅੰਦਰ ਬੈਠੇ, ਜਿਹੜੇ ਪਹਿਲਾਂ ਬੋਲੇ ਆ ਤੇ ਜਿਹੜੇ ਮਾੜੀ ਜਿਹੀ ਸੋਝੀ ਰੱਖਦੇ ਵਿਰੋਧ ਕਰਨ ਵਾਲੇ। ਵਿਰੋਧ ਤੁਸੀਂ ਰੱਖਿਆ ਜੇ, ਵਿਰੋਧੀ ਧਿਰ ਬਾਅਦ 'ਚ ਵੀ ਚਾਹੀਦੀ, ਜੇ MP ਬਣ ਗਿਆ, ਮੁੱਖ ਮੰਤਰੀ ਬਣ ਗਿਆ, amritpal Singh ਸਰਕਾਰ ਬਣ ਗਈ, ਫਿਰ ਵੀ ਵਿਰੋਧੀ ਧਿਰ ਆਉਣੀ ਆ ਤੇ ਇੱਕ ਸੱਚਾ ਵਿਰੋਧੀਆਂ ਦਾ ਗਰੁੱਪ ਵੀ ਚਾਹੀਦਾ।
ਹੂੰ ਹੂੰ
ਆਪਾਂ ਨਹੀਂ ਕਹਿੰਦੇ ਸੁਚੇਤ ਰੱਖਣਾ ਜੀ ਨੇ ਤੇ, ਪਰ ਅੰਨ੍ਹੇਵਾਹ ਵਿਰੋਧ ਨਾ ਕਰੋ। ਤੇ ਜਿਹੜਾ ਹੁਣ ਤੁਸੀਂ ਦੇਖ ਰਹੇ ਹੋ, ਫਿਰ ਇਹ ਤੇ ਮੰਨ ਲਓ ਪੰਜਾਬ ਵਾਲਿਆਂ ਨੇ ਮੰਨ ਲਿਆ, ਮਾਲਵੇ ਮਾਝੇ ਦੁਆਬੇ ਨੇ ਸਾਰਿਆਂ ਨੇ ਮੰਨ ਲਿਆ। ਮਾਲਵੇ ਵਾਲਾ ਤੁਸੀਂ ਜਲਵਾ ਵੇਖ ਲਿਆ, ਇਹ ਕਹਿੰਦੇ ਸੀ ਮਾਲਵੇ 'ਚ ਥੋੜ੍ਹੀਆਂ ਹੀ ਬੜਕਾਂ ਮਾਰਦੇ ਸੀ, ਤੇ ਪਰ ਮਾਲਵੇ ਦੇ ਲੋਕ ਜ਼ਮੀਰ ਗੁਰੂ ਸਾਹਿਬ ਦੇ ਵਰਸਾਈ ਹੋਈ ਸਾਰੀ ਧਰਤੀ ਆ, ਜਿਹੜਾ ਮਾਲਵਾ ਸਾਰੇ ਨੇ ਦਰਦ ਆਪਦਾ ਮਹਿਸੂਸ ਕਰ ਲਿਆ, ਮਾਝੇ ਦਾ ਦੁਆਬੇ ਦਾ, ਆਪ ਨੂੰ ਉਹਦੇ ਵਿੱਚ ਸ਼ਾਮਲ ਕਰ ਲਿਆ, ਤੇ ਫਿਰ ਉਹਨਾਂ ਨੇ ਗਵਾਹੀ ਵੀ ਦੀਪ ਸਿੱਧੂ ਤੇ amritpal Singh ਦੀ ਕਬੂਲ ਕੀਤੀ ਆ।
ਹਾਂ
ਤੇ ਬਾਕੀ ਤੁਸੀਂ ਨਵੀਂ ਗੱਲ ਕਿਹੜੀ ਲਿਆਓਗੇ? 70 ਸਾਲ ਤੋਂ ਜਿਹੜੇ ਇੱਥੇ ਰਹੇ ਆ, ਉਹ ਕੀ ਨਵੇਂ ਫੇਲ ਹੋਏ ਆ? ਮੈਂ ਤਾਂ ਕਹਿੰਦਾ ਵੀ ਕੁਛ ਨਾ ਕਰੋ, ਖਾਲੀ ਹੱਥ ਲੈ ਕੇ ਤਾਂ ਵਿੱਚ ਵੜਦੇ, ਤੜਕੇ ਲੈ ਕੇ ਆਉਂਦੇ 13 MP ਵਿੱਚ ਦੀ ਦੇ, MLA ਦੀ ਦੇ ਵਿੱਚ।
ਹੂੰ ਹੂੰ
ਤੇ ਬਾਕੀ ਜਿਹੜਾ ਮੁੱਖ ਮੰਤਰੀ ਨੇ ਬਦਨਾਮ ਕਰਾਤਾ ਪੰਜਾਬ ਨੂੰ, ਇਹ ਤਾਂ ਬੜੀ ਮਾੜੀ ਗੱਲ ਆ ਇਹ। ਸਿੱਖਾਂ ਦੇ ਵਿੱਚੋਂ ਬਣਦੇ, ਸਾਨੂੰ ਹਰੇਕ ਤਰਕ ਮਾਰਦਾ ਹਿੰਦੂ ਵੀਰ ਕਹਿੰਦਾ ਉਹ ਸਿੱਖਾਂ ਦੀ ਸਰਕਾਰ ਹੀ ਬਣਦੀ, ਸਿੱਖਾਂ ਦਾ ਮੁੱਖ ਮੰਤਰੀ ਬਣਦਾ, ਇਹ ਕਹਿੰਦੇ ਆ। ਮੈਂ ਕਹਿੰਦਾ ਨਾ ਐਮਪੀ 13 ਵੀ ਸਿੱਖਾਂ ਦੇ ਬਣਦੇ ਆ ਭਰਾਵੋ, ਪਰ ਇਹ ਮਰੀਆਂ ਜ਼ਮੀਰਾਂ ਵਾਲੇ ਬੂਝੜਾਂ ਨੂੰ ਕੀ ਕਰਗੇ? 92 ਦੇ 92 ਜ਼ਮੀਰ ਮਰ ਗਈ ਯਾਰ, ਕਿਸੇ ਗੱਲ ਤੇ ਤਾਂ ਆ ਕੇ ਬੋਲੋ ਤੁਸੀਂ। ਜੋ ਸਿਸੋਦੀਆ ਨੇ ਐਡਾ ਵੱਡਾ ਬਿਆਨ ਦੇਤਾ ਵੀ ਇੱਥੇ ਦਾਮ ਡੰਡ ਸਾਰਾ ਕੁਝ ਵਰਤਾਂਗੇ, ਤੇ ਉਹ ਤੇ ਕੋਈ ਬੋਲਿਆ ਨਹੀਂ, ਮੂੰਹ ਸੀਤਾਂਗੇ ਤੁਹਾਡੇ। ਕਈਆਂ ਦੇ ਵਿੱਚੋਂ ਸ੍ਰੀ ਸਾਹਿਬ ਵੀ ਪਾਏ ਹੋਏ, ਲਾਹਨਤ ਨਹੀਂ ਉਹਨਾਂ ਬੰਦਿਆਂ ਨੂੰ, ਕੀ ਕਰੀਏ ਉਹਨਾਂ ਨੂੰ?
ਜੀ, ਤੇ ਜੇ ਸਿੱਖਾਂ ਦਾ ਛੱਡੋ ਤਾਂ ਪੂਰੇ ਪੰਜਾਬ ਨੂੰ ਹੀ ਕਹਿ ਰਹੇ ਵੀ ਸਾਮ ਦਾਮ ਦੰਡ ਭੇਦ, ਲੜਾਈ ਝਗੜਾ ਝੂਠ ਫਰੇਬ ਸਭ ਕੁਝ ਕਰਾਂਗੇ ਪਰ ਜਿੱਤਾਂਗੇ।
ਤੇ ਇਹੀ ਤਾਂ ਹੁਣ ਕਹਿੰਦੇ ਵੀ ਜਿਹੜੇ ਸਾਡੇ ਸੀਗੇ, ਚਿੱਟੀਆਂ ਵਾਲਿਆਂ ਨੂੰ ਕਹਿੰਦੇ ਵੀ ਕਾਤਲ ਪਾਰਟੀ ਦੇ ਆ, ਨੀਲੀਆਂ ਵਾਲਿਆਂ ਸਾਡੇ ਨਾਲ ਕੀ ਰੰਗ ਲਾਏ ਆ? ਉਹ ਸਾਡੇ ਹੋ ਕੇ ਮਹਾਰਾਜਾ ਰਣਜੀਤ ਸਿੰਘ ਦਾ ਨਾਂ ਲੈ ਕੇ ਰਾਜ ਕਰਨ ਦਾ, ਉਹਨਾਂ ਨੇ ਕਿਵੇਂ ਲੁੱਟਿਆ, ਉਹਨਾਂ ਨੇ ਕਿੱਥੇ ਕਿੱਥੇ ਪੰਜ ਤਾਰਾ ਹੋਟਲ ਬਣਾਏ ਆ। ਅੱਜ ਜਿਹੜੇ ਐ ਝੋਲਿਆਂ ਚੋਂ ਕੱਢ ਕੇ ਦਿੱਤੇ ਜਾ ਰਹੇ, ਕਿੱਥੋਂ ਆਏ ਆ? ਦੱਸਣਾ ਤਾਂ ਪਊਗਾ ਤੁਹਾਨੂੰ। ਤੁਹਾਡੀ ਜਾਇਦਾਦ ਬਣੀ ਕਿਵੇਂ ਆ? ਤੁਹਾਨੂੰ ਪੰਜਾਬ ਰੋਡ ਦਾ ਪਹਿਲਾਂ ਨਹੀਂ ਦਿਸਿਆ? ਇਸ ਕਰਕੇ ਉਹ ਵਾਹਿਗੁਰੂ ਦੀ ਜੋ ਕਲਾ ਵਰਤੀ, ਉਹਦੇ ਅੱਗੇ ਕੋਈ ਨਹੀਂ ਖੜ ਸਕਦਾ। ਕੁਰਸੀ ਦੇ ਭੁੱਖੇ ਲੋਕ ਤਰਸ ਰਹੇ ਆ ਤੇ ਪਰ ਤਰਸਦੇ ਹੀ ਰਹੋਗੇ। ਕੁਰਸੀ ਮਿਲ ਵੀ ਜਾਊਗੀ ਤੇ ਕੀ ਹੋ ਜਾਊਗਾ?
ਕੱਲ ਖੰਨੇ ਵਰਗੇ ਪਿੰਡਾਂ ਦੇ ਵਿੱਚ ਵੀਰ ਹਰਜਿੰਦਰ ਸਿੰਘ ਹਸ਼ਮਤ ਵਾਲਾ ਉਹ ਰਾਸ਼ਨ ਵੰਡ ਰਹੇ ਸੀ ਤੇ ਅਸੀਂ ਨਾਲ ਕਵਰ ਕਰ ਰਹੇ ਸੀ। ਮਾਤਾਵਾਂ ਨੇ ਰੋ ਰੋ ਕੇ, ਭਾਈ amritpal Singh ਦਾ ਇੱਥੇ ਲੱਗਿਆ ਬਿੱਲਾ ਉਹਨਾਂ ਦੇ ਵੇਖ ਕੇ, ਮਾਤਾਵਾਂ ਨੇ ਰੋ ਰੋ ਕੇ ਕਿਹਾ ਕਿ ਹੁਣ ਬਾਹਰ ਵੀ ਕੱਢਾਂਗੇ ਅਸੀਂ, ਸਾਨੂੰ ਤੁਸੀਂ ਰਾਸ਼ਨ ਦੇ ਕੇ ਜਾਂਦੇ ਹੋ, ਸਾਡੀ ਬਾਂਹ ਫੜਦੇ ਹੋ। ਕਹਿੰਦੇ ਅਸੀਂ ਨਮਕ ਹਰਾਮੀ ਨਹੀਂ ਹੈਗੇ, ਹੁਣ ਭਾਈ amritpal Singh ਨੂੰ ਅਸੀਂ 2027 ਦੇ ਵਿੱਚ ਮੁੱਖ ਮੰਤਰੀ ਬਣਾ ਕੇ ਬਾਹਰ ਵੀ ਕੱਢਾਂਗੇ।
ਵੀਰ ਜੀ, ਸੱਚੇ ਦਿਲ
ਜਿਹੜੀਆਂ ਬਜ਼ੁਰਗ ਮਾਤਾਵਾਂ ਜਿਨ੍ਹਾਂ ਨੂੰ ਨਹੀਂ ਪਤਾ ਪੰਜਾਬ ਦੀ ਸਿਆਸਤ ਦੇ ਬਾਰੇ, ਕਿਸੇ ਗੱਲ ਬਾਰੇ ਨਹੀਂ ਪਤਾ, ਉਹ ਵੀ ਆਹ ਸ਼ਬਦ ਬੋਲ ਰਹੇ।
ਜਿਹੜੀ ਉਸ ਵਾਹਿਗੁਰੂ ਦੇ ਭਾਣੇ ਦੇ ਵਿੱਚ ਸੱਚੇ ਸੁੱਚੇ ਇਨਸਾਨ ਨੇ, ਮਾਤਾ ਨੇ, ਕਿਸੇ ਬਜ਼ੁਰਗ ਨੇ ਸੀਸ ਦੇਣੀ, ਉਹ ਬਹੁਤ ਵੱਡੀ ਆ ਜੀ, ਉਹ ਬਹੁਤ ਵੱਡੀ, ਉਹਦੇ ਅੱਗੇ ਕੁਝ ਨਹੀਂ ਟਿਕ ਸਕਦਾ। ਇਹੀ ਆ ਜਿਹੜਾ ਮਹਾਰਾਜ ਨੇ ਕਿਹਾ ਸੀ, ਜਬ ਤੱਕ ਖਾਲਸਾ ਰਹੇ ਨਿਆਰਾ ਤਬ ਲਗ ਤੇਜ ਦੇਹੂੰ ਮੈਂ ਸਾਰਾ। ਜਿਹਨੂੰ ਵਾਹਿਗੁਰੂ ਪਰਮੇਸ਼ਰ ਗੁਰੂ ਸਾਹਿਬ ਤੇਜ ਦੇ ਦਿੰਦੇ ਆ, ਉਹਦੇ ਅੱਗੇ ਖੜ ਨਹੀਂ ਸਕਦਾ ਕੋਈ, ਉਹ ਤੇਜ ਨੂੰ ਸੰਭਾਲਣ ਵਾਲਾ ਹੋਵੇ ਸੀ। ਇਹੀ ਕਲਾ ਵਰਤ ਰਹੀ ਹੈ। ਇਹ ਬਿਲਕੁਲ ਸੱਚ ਗੱਲ ਆ ਕਿ ਜਦੋਂ ਜ਼ੁਲਮ ਹੁੰਦਾ, ਇਹ ਸਿੱਖ ਜ਼ੁਲਮ ਝੱਲ ਵੀ ਲੈਂਦੇ ਆ, ਪਰ ਜ਼ੁਲਮ ਦਾ ਵਿਰੋਧ ਵੀ ਪੂਰਾ ਕਰਦੇ ਆ, ਉਹਦੇ ਵਿੱਚੋਂ ਨਿਖਰ ਕੇ ਨਿਕਲਦੇ ਆ। ਇਹ ਸਾਡੇ ਵਿਰੋਧੀਆਂ ਨੂੰ ਜਾਂ ਸੈਂਟਰ ਸਰਕਾਰਾਂ ਨੂੰ, ਏਜੰਸੀਆਂ ਨੂੰ ਸਮਝ ਲੈਣਾ ਚਾਹੀਦਾ ਵੀ ਤੁਸੀਂ ਪੰਜਾਬ ਨੂੰ ਉਜਾੜਨ ਵਾਸਤੇ ਜ਼ੋਰ ਲਾਈ ਜਾਂਦੇ, ਪੰਜਾਬ ਵਿੱਚੋਂ ਨਿਖਰ ਕੇ ਉੱਠੂਗਾ, ਪੰਜਾਬ ਦੇ ਲੋਕਾਂ ਨੂੰ ਤੁਸੀਂ ਖਤਮ ਕਰਨਾ ਚਾਹੁੰਦੇ ਹੋ। ਅੱਜ ਬੜੀ ਖੁਸ਼ੀ ਵਾਲੀ ਗੱਲ ਆ ਕਿ ਬੜੀਆਂ ਸਟੇਟਾਂ ਦੇ ਹਿੰਦੂ ਵੀਰ, ਬੱਚੇ, ਬਜ਼ੁਰਗ ਜਿਹੜੇ ਪੜ੍ਹ ਲਿਖ ਗਏ ਆ, ਵਕੀਲ ਤੱਕ, ਉਹ ਬੋਲ ਰਹੇ ਆ ਕਿ ਇਹ ਕੀ ਗੱਲ ਆ ਵੀ ਕਿਸਾਨ ਜਿਹੜੇ ਸਭ ਦਾ ਢਿੱਡ ਭਰਦੇ ਆ, ਕਿਉਂਕਿ ਪੜ੍ਹਿਆ ਲਿਖਿਆ ਜ਼ਮਾਨਾ ਆ ਗਿਆ, ਇਹਨਾਂ ਦੇ ਚੱਲਣਾ ਨਹੀਂ ਹੁਣ। ਮੋਦੀ ਨੂੰ ਬਹੁਤ ਲਾਹਨਤ ਆ ਹਿੰਦੂ ਵੀਰ ਬੱਚੇ ਬੱਚੀਆਂ ਜਿਹੜੇ ਵਕੀਲੀ ਜੱਜ ਦਾ ਕੋਰਸ ਕਰਦੇ ਆ, ਪਾ ਰਹੇ ਆ। ਜੇ ਅੱਜ ਵੱਡੀ ਯੂਨੀਵਰਸਿਟੀ ਦੇ ਵਿੱਚੋਂ ਐਕਟਰ ਜਿਹੜੇ ਬੋਲ ਰਹੇ ਆ ਵੱਡੇ ਵੱਡੇ, ਉਹਨਾਂ ਨੂੰ ਕਿਵੇਂ ਪਤਾ ਲੱਗਾ ਵੀ ਪੰਜਾਬ ਦੀ ਬਾਂਹ ਸੈਂਟਰ ਨੇ ਨਹੀਂ ਫੜੀ ਗੀ? ਮੋਦੀ ਦਾ ਕੋਈ ਬਿਆਨ ਨਹੀਂ ਆਇਆਗਾ। ਇਸ ਕਰਕੇ ਜੇ ਬੋਲ ਰਹੇ, ਕਲਾ ਵਰਤ ਰਹੀ ਆ। ਉਹ ਤਾਂ ਅੰਨੇ ਲੋਕ ਨਾ ਸਮਝਣ, ਪਰ ਸਾਡੇ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਗੁਰੂ ਸਾਹਿਬਾਂ ਦਾ ਨਾਂ ਲੈਂਦੇ ਆ, ਮਹਾਰਾਜਾ ਰਣਜੀਤ ਸਿੰਘ ਦਾ ਨਾਂ ਲੈਂਦੇ ਆ, ਉਹ ਵੀ ਭੁੱਲ ਗਏ ਸੀ। ਇਸ ਕਰਕੇ ਗੁਰੂ ਸਾਹਿਬ ਕਿਰਪਾ ਕਰਨ, ਇਹਦੇ ਵਿੱਚੋਂ ਪੰਜਾਬ ਨਿਕਲੂਗਾ ਤੇ ਪੰਜਾਬ ਰੋਜ਼ ਚੀਜ਼ ਦਾ ਹਰੇਕ ਦਾ ਜਵਾਬ ਦਊਗਾ ਤੇ ਪੰਜਾਬ ਫਿਰ ਆਪਦੀ ਗਵਾਹੀ ਕਿਹਨੂੰ ਦੇਣੀ ਆ? ਉਹ ਵੀ ਸਿੱਖ ਪੰਥ ਤੇ ਪੰਜਾਬ ਨੇ ਫੈਸਲਾ ਕਰ ਲਿਆ, ਇਹ ਹੋਊਗਾ। ਕੀ ਗੱਲ ਅਸੀਂ ਕਹਿੰਦੇ ਖਾਲਸਾ ਰਾਜ ਬੰਦਾ ਸਿੰਘ ਬਹਾਦਰ ਵਾਲਾ, ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ, ਉਹ ਕਰਨ ਵਾਲੇ ਵਾਰਸ ਖਤਮ ਹੋ ਗਿਆ? ਨਹੀਂ ਹੋਏ।
ਜੇ ਉਹਦੇ ਵਿੱਚ ਧਿਆਨ ਸਿੰਘ ਡੋਗਰੇ ਵਰਗਿਆਂ ਨੇ ਜ਼ੋਰ ਲਾਤਾ ਕਿ ਮੈਂ ਆਪਦੇ ਪੁੱਤ ਨੂੰ ਮੁੱਖ ਮੰਤਰੀ ਬਣਾਉਣਾ, ਬਣਾ ਸਕਿਆ? ਨਹੀਂ ਬਣਾ ਸਕਿਆ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਤਬਾਹ ਕਰਤਾ। ਤੇ ਇਹ ਕੁਛ ਉਦੋਂ ਬਾਅਦ ਇਤਿਹਾਸ ਨੇ ਦੁਹਰਾਇਆ। ਕੁਛ ਅੱਖਾਂ ਖੋਲ੍ਹ ਕੇ ਵੇਖਣ ਇਹਨਾਂ ਦੇ ਚੇਲੇ, ਸਾਡਾ ਤਾਂ ਕੋਈ ਵਿਰੋਧ ਨਹੀਂ, ਆਪਾਂ ਤਾਂ ਕਿਸੇ ਤੋਂ ਕੁਛ ਨਹੀਂ ਲੈਣਾਗਾ। ਠੀਕ ਆ, ਦੇਣ ਵੱਢੜ ਕੋਈ ਨਹੀਂ, ਜਿਹੜਾ ਲੁੱਟਿਆ ਹੋਇਆ ਜੇ ਵੰਡ ਵੀ ਦੇਣਗੇ ਵਿੱਚ ਤੇ ਚੰਗੀ ਗੱਲ, ਕੋਈ ਗੱਲ ਨਹੀਂ, ਪਰ ਇਹਦੇ ਤੋਂ ਕੁਰਸੀ ਭਾਲਣੀ ਇਹ ਨਹੀਂ। ਅੰਮ੍ਰਿਤਪਾਲ ਫਿਰ ਅਕਾਲੀ ਦਾ ਉਹੀ ਬੰਦਾ ਜਿਹੜਾ ਜੇਲ੍ਹਾਂ ਕੱਟਦਾ, ਕਟਾਤੀ ਫਿਰ ਨਜਾਇਜ਼ ਕਟਾਈ ਸਰਕਾਰ ਨੇ, ਸੈਂਟਰ ਸਰਕਾਰ ਨੇ, ਤੇ ਯੋਗਦਾਨ ਅਸੀਂ ਪਾਇਆ ਸੀ ਵੀ 2 ਦਿਨਾਂ ਚ ਅੰਦਰ ਕਰੋ ਫੜ ਕੇ। ਕਿਹਨੇ ਹਥਿਆਰ ਦਿੱਤੇ ਆ? ਹੋਰ ਗੁੰਡੇ ਇੱਥੇ ਹਥਿਆਰ ਲਈ ਫਿਰਦੇ ਆ, ਉਹਨਾਂ ਨੂੰ ਲਾਇਸੈਂਸ ਮਿਲਦੇ ਆ, ਸ਼ਰੇਆਮ ਬੰਦੇ ਮਾਰਦੇ, ਫਿਰ ਉੱਤੇ ਕੋਈ ਨਹੀਂ ਜ਼ਬਾਨ ਖੁੱਲੀ। ਇਸ ਕਰਕੇ ਵੀਰ ਜੀ ਸੱਚ ਦਾ ਸੱਚ ਹੀ ਰਹਿਣਾ। ਕਿੰਨਿਆਂ ਕੁ ਨੂੰ ਮਾਰਨਗੇ, ਕਿੰਨਿਆਂ ਨੂੰ ਖਤਮ ਕਰਨਗੇ? ਦੀਪ ਸਿੱਧੂ ਇੱਕ ਖਤਮ ਕੀਤਾ ਉਹਨਾਂ ਨੇ, ਘਰ ਘਰ ਦੀਪ ਸਿੱਧੂ ਪੈਦਾ ਹੋ ਗਏ।
ਹੜ੍ਹ ਪੀੜਤਾਂ ਨੂੰ ਤਾਂ ਵੰਡੇ ਜਾ ਰਹੇ ਆ ਨੋਟ ਇਹਨਾਂ ਪਾਰਟੀਆਂ ਦੇ ਵੱਲੋਂ, ਪਰ ਜਿਹੜਾ 2 ਦਸੰਬਰ ਦਾ ਹੁਕਮਨਾਮਾ ਸਾਹਿਬ ਸੀ ਜਿਹਦੇ ਵਿੱਚ ਕਿਹਾ ਗਿਆ ਸੀਗਾ ਕਿ ਜਿਹੜਾ ਸਰਸੇ ਵਾਲੇ ਸਾਧ ਦੇ ਪੋਸਟਰਾਂ ਤੇ 90 ਲੱਖ ਲਾਇਆ ਉਹ ਵਾਪਸ ਕਰੋ, ਉਹਦੇ ਬਾਰੇ ਨਹੀਂ ਹਲੇ ਤੱਕ ਕੋਈ ਪਤਾ ਲੱਗਿਆ ਕਰਤਾ ਸੀ ਵਾਪਸ ਕਿ ਨਹੀਂ।
ਹਾਂਜੀ, ਉਹ ਮਤਲਬ ਗੱਲ ਨਹੀਂ ਆਏਗੀ ਗੋਲਮੋਲ, ਕਿਉਂਕਿ ਗੱਲ ਤਾਂ ਇਹੀ ਹੈ ਨਾ। ਜੇ ਹੁਣ ਕੱਲ੍ਹ ਉੱਥੇ ਵੀਰ ਨੇ ਜਿੱਥੇ ਵੰਡੇ ਆ, ਉੱਥੇ ਇੱਕ ਵੀਰ ਨੇ ਤਾਨਾ ਮਾਰਤਾ ਵੀ ਤਾਂ ਸ਼੍ਰੋਮਣੀ ਕਮੇਟੀ ਦਾ ਪੈਸਾ, ਇਹ ਗੁਰੂ ਦੀਆਂ ਗੋਲਕਾਂ ਦਾ ਪੈਸਾ ਜਿਹੜਾ 10-10 ਸੰਗਤਾਂ ਤੋਂ, ਉਹ ਤਾਂ ਉਹਨਾਂ ਨੇ ਨਾਲ ਦੀ ਨਾਲ ਕਹਿ ਦਿੱਤਾ, ਤੇ ਉਹ ਪੈਸਾ ਤਾਂ ਉਹਦੇ ਨਾਲ ਕਹਿੰਦੇ ਵੰਡ ਰਹੇ ਆ। ਤੇ ਲੰਗਰ ਜਿਹੜੇ ਸ਼ਰੇਆਮ ਜਿਹੜੀਆਂ ਇਹਨਾਂ ਦੀਆਂ ਕਾਨਫਰੰਸਾਂ 'ਚ ਆਉਂਦੇ ਸੀ, ਉਹ ਸ਼੍ਰੋਮਣੀ ਕਮੇਟੀ ਦੇ ਸੀ, ਉਹਦਾ ਜਵਾਬ ਕਿੱਥੋਂ ਦੇਣਗੇ? ਉਹ 90 ਲੱਖ ਦਾ ਹਾਂ ਜਵਾਬ ਦੇਣਾ ਚਾਹੀਦਾ, ਸੰਗਤ ਨੂੰ ਦੱਸਣਾ ਚਾਹੀਦਾ ਕਿਰਾਇਆ, ਪਰ ਉਹ ਤਾਂ ਤਾਂ ਕਰਦੇ ਜਦੋਂ ਮੁੱਕਰ ਹੀ ਗਿਆ ਉਸ ਹੁਕਮਨਾਮਾ ਸਾਹਿਬ ਤੋਂ। ਉਹਦੇ ਤਾਂ ਕਿਹਾ ਸੀ ਗਵਾਹੀ ਦੇ ਯੋਗ ਨਹੀਂ ਰਹੇ ਪੰਥ ਖਾਲਸਾ ਫੈਸਲਾ ਕਰੇ।
ਜੀ,
ਤੇ ਪੰਥ ਨੇ ਜਿਹੜਾ ਕਾਨੂੰਨੀ ਤੌਰ ਤੇ ਚਲੋ 5 ਮੈਂਬਰੀ ਕਮੇਟੀ ਬਣੀ, ਉਹਨਾਂ ਤਖਤ ਸਾਹਿਬ ਦੀ ਮਰਯਾਦਾ ਨੂੰ ਨਿਭਾਇਆ, ਜਿਹਦੇ ਵਿੱਚ ਮਹਾਨ ਸ਼ਹੀਦ ਭਾਈ ਅਮਰੀਕ ਸਿੰਘ ਦੀ ਬੇਟੀ ਵੀ, ਉਹਨੂੰ ਤਾਂ ਮਖੌਲ ਕਰ ਦਿੱਤੇ, ਉਹਨਾਂ ਤਾਂ ਸਜ਼ਾ ਦੇਣ ਵਾਲਾ ਕੰਮ ਕਰ ਦਿੱਤਾ। ਇਸ ਕਰਕੇ ਫਿਰ ਇਹ ਐਦਾਂ ਤਾਂ ਹੁੰਦਾ ਨਹੀਂ, ਪੰਜ ਚਾਰ ਚੇਲਿਆਂ ਦੀ ਮਗਰ ਲਾ ਕੇ ਤੇ ਸਾਰੇ ਪੰਜਾਬ ਨੂੰ ਮੂਰਖ ਸਮਝਣਾ, ਸਿੱਖਾਂ ਦੇ ਸਿਧਾਂਤ ਢਾਉਣੇ, ਉਹਨਾਂ ਜਥੇਦਾਰਾਂ ਨੇ ਜਿਨ੍ਹਾਂ ਨੇ ਫੈਸਲੇ ਸੀ ਉਹਨਾਂ ਨੂੰ ਜਲੀਲ ਕਰਨ ਦਾ ਜਿਹੜਾ ਲਿਆ ਹੋਇਆ। ਠੀਕ ਆ, ਆਪਾਂ ਵਿਰੋਧ ਕਰਦੇ ਜਥੇਦਾਰਾਂ ਸਾਰਿਆਂ, ਪਰ ਜਿਹੜੇ ਇਹਨਾਂ ਦੇ ਬੰਦੇ ਸ਼ਬਦ ਗਿਆਨੀ ਹਰਪ੍ਰੀਤ ਸਿੰਘ ਨੂੰ ਵਰਤ ਰਹੇ ਆ, ਕੀ ਉਹਦਾ ਲੇਖਾ ਦੇਣਾ ਨਾ ਪਊਗਾ ਇਹਨਾਂ ਨੂੰ? ਉਹ ਜਥੇਦਾਰ ਉਹਦੇ 7 ਸਾਲ ਰਿਹਾ, ਜੇ ਤੁਹਾਡੇ ਨਾਲ ਸਹਿਮਤੀ ਤਾਂ ਤਾਂ ਹੀ ਰਿਹਾ, ਤੁਸੀਂ ਲਾਇਆ ਸੀ।
ਜੇ ਚੰਗਾ ਨਹੀਂ ਸੀ ਲਾਇਆ
ਜੇ ਚੰਗਾ ਨਹੀਂ ਤੇ ਫਿਰ ਉਦੋਂ ਹੀ ਲਾਹੁੰਦੇ, ਜਦੋਂ ਵਿਗੜ ਗਏ ਉਦੋਂ ਹੀ ਲਾਹੁੰਦੇ। ਪਰ ਅੱਜ ਸ਼ਬਦ ਜਿਹੜੇ ਘੜ ਘੜ ਕੇ ਜਿਹੜੇ ਘਟੀਆ ਤੋਂ ਘਟੀਆ, ਦਾੜ੍ਹੀਆਂ ਕੱਟੀਆਂ ਵਾਲੇ ਇਹਨਾਂ ਦੇ ਅਕਾਲੀ ਹੁੰਦੇ ਆ, ਅਕਾਲੀ ਹੁੰਦੇ, ਅਸੀਂ ਅਕਾਲੀ ਆ, ਮੇਰੇ ਦੋ ਚਾਚੇ ਸ਼ਹੀਦ ਅਕਾਲੀ ਕਹਿ ਸਕਦੇ ਆ। ਕੋਈ ਲੰਡੂ ਸਾਨੂੰ ਦੱਸੂਗਾ ਦਾੜ੍ਹੀਆਂ ਕਾਲੀਆਂ ਕਰਨ ਵਾਲਾ?
ਬਿਲਕੁਲ।
ਇਸ ਕਰਕੇ ਜਿਹੜਾ ਉਧਰੋਂ ਆ ਕੇ ਕਾਂਗਰਸ 'ਚੋਂ ਇੱਧਰੋਂ ਸਰੋਪਾ ਪਾ ਕੇ ਉਹ ਨਹਾਉਂਦਾ ਅਕਾਲੀ ਬਣ ਜਾਂਦਾ, ਉਹ ਸਾਨੂੰ ਦੱਸੂਗਾ। ਇਹਨਾਂ ਨੂੰ ਅਕਲ ਕਦੋਂ ਆਊਗੀ? ਇਸੇ ਪੰਜਾਬ ਨੇ ਬਹਾਇਆ ਤਿੰਨ ਜਣੇ ਸਕੂਟਰ ਤੇ ਇਹਨਾਂ ਦੇ, ਜਿੱਥੇ ਸਰਕਾਰ ਬਣੀ ਤਿੰਨ ਵਾਰੀ, ਕੀ ਕਰ ਲੈਣਗੇ?
ਹੁਣ ਤਾਂ ਤਿੰਨ ਵੀ ਨਹੀਂ।
ਸਾਰਾ ਕੁਝ ਲਾ ਕੇ ਦਾਅ ਤੇ ਇੱਕ ਐਮਪੀ ਬਣਾਇਆ ਆਪਦਾ 13, ਕਿਹੜੇ ਪੰਜਾਬ ਨੂੰ ਰੋਹ ਮਾਰਦੇ ਆ, ਕਿਹਨੂੰ ਮਾਰਦੇ? ਜਿਹੜਾ ਸੱਚ ਦੀ ਗੱਲ ਨੂੰ ਰੋਹ ਮਾਰੋਗੇ? ਹੁਣ ਰੋਹ ਕੋਈ ਨਹੀਂ ਚੱਲਦਾ। ਤੁਸੀਂ ਤਾਂ ਸਾਨੂੰ ਤਾਂ ਚਲੋ ਕਹਿ ਦੋਗੇ ਨਾ ਤੋ ਕਾਂਗਰਸੀ ਆ ਜੀ, ਇਹ ਵਿਰੋਧੀ ਆ। ਜਿਹੜਾ ਨੌਜਵਾਨ ਜਾਗ ਪਿਆ, ਜਿਨ੍ਹਾਂ ਨੂੰ ਦੀਪ ਸਿੱਧੂ ਨੇ, ਮੈਂ ਕਹਿੰਦਾ ਨਾ ਜਿਹੜੇ ਦੀਪ ਸਿੱਧੂ ਦੇ ਮਗਰ ਖੜੇ ਹੁੰਦੇ, ਕਈਆਂ ਦੀਆਂ ਜ਼ਮੀਰਾਂ ਮਰੀਆਂ, ਉਧਰ ਢੋਲ ਵਜਾਉਂਦੇ ਫਿਰਦੇ। ਦੀਪ ਸਿੱਧੂ ਕਹਿੰਦਾ ਸੀ ਵੀ ਆ ਕਦੇ ਬਾਦਲ ਆ ਗਏ, ਕਦੇ ਆਹ ਆ ਗਏ, ਉਹ ਸੁਣ ਲਿਆ ਕਰੋ ਮਾੜਾ ਜਿਹਾ। ਕਦੇ ਕੇਲਿਆਂ ਮਗਰ ਭੱਜਦੇ ਤੇ ਕਦੇ ਮਗਰ ਖੜ ਕੇ ਸੁਣਦੇ ਸੀ, ਐ ਝੂਠੀਆਂ ਬਣਾਉਂਦੇ। ਚੱਲ ਆਪਾਂ ਸਾਰਿਆਂ ਨਾਂ ਨਾ ਲਈਏ,
ਸਾਰਿਆਂ ਨੂੰ ਸਾਰਿਆਂ ਦਾ ਪਤਾ, ਸਾਰਿਆਂ ਨੂੰ ਸਾਰਿਆਂ ਦਾ
ਪਤਾ। ਇਸ ਕਰਕੇ ਹੁਣ ਸੱਚ ਸਭ ਦੇ ਸਾਹਮਣੇ ਆ। ਤੇ ਇਸ ਕਰਕੇ ਇਹ ਤਾਂ ਹੁਣ ਜਰਨਾ ਪਊਗਾ ਤੇ ਪੰਜਾਬ ਦਾ ਭਲਾ, ਜਿਹੜਾ ਪੰਜਾਬ ਦਾ ਭਲਾ ਚਾਹੁੰਦਾ ਉਹ ਆਪਦੀਆਂ ਗਲਤੀਆਂ ਵੀ, ਬੜੇ ਵੀਰ ਆ ਜਿਨ੍ਹਾਂ ਦੀਪ ਸਿੱਧੂ ਨੂੰ ਮਾੜਾ ਕਿਹਾ ਸੀ, ਅੱਜ ਉਹ ਰੋਂਦੇ ਅੱਖਾਂ 'ਚ ਘਸੁੰਨ ਲੈ ਲੈ ਕੇ। ਉਹ ਅੱਜ ਟਰੈਕਟਰਾਂ ਤੇ ਫੋਟੋਆਂ ਲਾਉਂਦੇ, ਆਪਦੀਆਂ ਗੱਡੀਆਂ ਤੇ ਲਾਉਂਦੇ ਆ, ਉਹ ਟਰਾਲਿਆਂ ਤੇ ਫੋਟੋਆਂ ਲਾ ਲਾ ਲਿਆ ਰਹੇ ਆ। ਤੇ ਭਲਾ ਉਹਨਾਂ 'ਚ ਕਿਸਾਨ ਆਗੂ ਸੀਗੇ, ਕਾਮਰੇਡ ਵੀ ਸੀ ਕੁਛ, ਜਿਹੜਾ ਬੰਦਾ ਅੰਦਰੋਂ ਥੋੜ੍ਹਾ ਜਿਹਾ ਸੱਚਾਈ ਦੇ ਨਾਲ ਨਹੀਂ ਭੁਲੇਖੇ ਦੇ ਵਿੱਚ ਜਿਹੜਾ ਵਿਰੋਧ ਕਰਦਾ ਰਿਹਾ, ਉਵੇਂ ਅੰਮ੍ਰਿਤਪਾਲ ਦਾ ਜਿਹੜੇ ਅੰਨ੍ਹਾ ਵਿਰੋਧ ਕਰਦੇ ਰਹੇ, ਅੱਜ ਉਹ ਕਹਿ ਰਿਹਾ ਵੀ ਠੀਕ ਆ, ਉਹ ਹੀ ਕਹਿ ਰਿਹਾ ਅੱਜ ਵੀ ਇਹ ਸੀਮੈਨ ਬਣਨਾ ਚਾਹੀਦਾ। ਤੇ ਫਿਰ ਅੱਜ ਕੋਈ ਖੜ੍ਹ ਵੀ ਨਹੀਂ ਰਿਹਾ ਬਰਾਬਰ ਇਸ ਗਰਾਊਂਡ ਤੇ। ਤਾਂ ਹੀ ਤੁਹਾਨੂੰ ਦੱਸਿਆ ਵੀ ਸੈਂਟਰ ਕੰਬਿਆ ਪਿਆ, ਪੰਜਾਬ ਸਰਕਾਰ ਤਾਂ ਕੰਬੀ ਪਈ ਆ ਵੀ ਜਿਹੜਾ ਮੁੱਖ ਮੰਤਰੀ ਦਾ ਚਿਹਰਾ ਤਾਂ ਪੰਜਾਬ ਨੇ ਕਰਤਾ ਕਲੀਅਰ ਵੀ ਇਹਦੇ ਬਰਾਬਰ ਕੋਈ ਖੜ੍ਹ ਨਹੀਂ ਰਿਹਾ। ਤੇ ਗੱਲ ਤਾਂ ਸਾਡੇ ਆਪਦਿਆਂ ਨੂੰ ਪਿੱਟਣੇ ਪਏ ਖੜ੍ਹੇ ਆ।
ਲੱਗਦਾ 2027 ਦੇ ਵਿੱਚ ਫਿਰ ਲੋਕ ਜਿਹੜੀ ਗੱਲ ਕਹਿ ਰਹੇ ਆ ਵੀ ਉਹ ਗੱਲ ਨੂੰ ਨਿਭਾ ਦੇਣਗੇ।
ਆਪ ਸਹਾਈ ਹੋਇਆ ਸੱਚੇ ਦਾ ਸੱਚਾ ਢੋਇਆ। ਜੇ ਉਹ ਮਹਾਰਾਜ ਕਿਰਪਾ ਕਰਨ, amritpal Singh ਸੱਚਾ, ਜਿਵੇਂ ਉਹਦਾ ਬਜ਼ੁਰਗ ਮਾਤਾ ਪਿਤਾ ਕਿਵੇਂ ਸੇਵਾ ਦੇ ਵਿੱਚ ਲੱਗਾ ਆ, ਚਲੋ ਕੋਈ ਠੇਗਾ ਭਲਾ ਮਾਨਸ ਬਾਪੂ ਕਹਿੰਦੇ ਆ, ਤੇ ਜਿੰਨੇ ਜੋਗਾ ਦੁੱਖ ਸੁੱਖ ਤਾਂ ਸਭ ਦੇ ਪਹੁੰਚ ਰਿਹਾ, ਦੁੱਖ ਸੁੱਖ ਤਾਂ ਵੰਡਾ ਰਿਹਾ, ਮਿਸਾਲ ਤਾਂ ਜਗਦੀ ਰੱਖੀ। ਉਹ ਕਹਿੰਦਾ ਜਿੱਦੇ ਮੇਰਾ ਪੁੱਤ ਬਾਹਰ ਆ ਗਿਆ ਉਹਦੇ ਵੱਸ ਆ, ਤੇ ਪੁੱਤ ਉਹਨਾਂ ਨੇ ਪੰਥ ਦੀ ਝੋਲੀ ਪਾਤਾ ਤੇ ਉਹ ਪੰਥ ਨੂੰ ਜਵਾਬਦੇਹ ਆ। ਤੇ ਜੇ ਉਹਦੇ ਤੋਂ ਆਸ ਆ ਨੌਜਵਾਨਾਂ ਨੂੰ, ਜਿਹੜੇ ਕਾਫਲੇ ਉਹਦੇ ਨਾਲ ਚੱਲਦੇ ਸੀ, ਉਹਨਾਂ ਚੋਂ ਬੜੇ ਨੌਜਵਾਨ ਜਿਹੜੇ ਅੱਜ ਅਗਵਾਈ ਕਰ ਰਹੇ ਆ। ਚਲੋ ਕੁਝ ਨੂੰ ਡਰਾ ਕੇ ਧਮਕਾ ਕੇ ਗੁੰਮਰਾਹ ਕੀਤਾ ਤੇ ਕੁਝ ਵਿਰੋਧੀ ਜਿਹੜੇ ਆ ਜਾਂਦੇ ਜਿਨ੍ਹਾਂ ਤੋਂ ਜਰਿਆ ਨਹੀਂ ਜਾਂਦਾ ਵੀ ਕੱਲ੍ਹ ਆ ਕੇ ਯਾਰ ਐਂ। ਇਹ ਨਹੀਂ ਸੋਚਿਆ ਗਾ ਵੀ ਗੁਰੂ ਸਾਹਿਬ ਵਡਿਆਈ ਦਿੰਦੇ। ਕਿਸੇ ਸਿੱਖ ਨੇ ਵਿਰੋਧ ਕੀਤਾ ਸੀ ਬਾਬਾ ਬੰਦਾ ਸਿੰਘ ਬਹਾਦਰ ਨੂੰ? ਮੈਂ ਤੁਲਨਾ ਨਹੀਂ ਕਰਦਾ ਗਾ ਕਿਉਂਕਿ ਸਾਡਿਆਂ ਨੂੰ ਖਰਲ ਛੇਤੀ ਪੈ ਜਾਂਦਾ ਵੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਥਾਪੜਾ ਦੇ ਕੇ ਲੋਹੇ ਦਾ ਸੁਹਾਗਾ ਬਣਾ। ਇੱਥੇ ਲੋਹੇ ਵਰਗੇ ਸਿੰਘ ਪਹਿਲਾਂ ਹੈ ਨਹੀਂ ਸੀ? ਬਾਬਾ ਦੀਪ ਸਿੰਘ ਵਰਗਾ ਸਿੰਘ ਕੋਈ ਹੈਗਾ ਸੀ ਲੋਹੇ ਦਾ?
ਬਿਲਕੁਲ।
ਭਾਈ ਤਾਰੂ ਸਿੰਘ ਜੀ ਸਾਰੇ ਇੱਥੇ ਕਿੰਨੇ, ਬਾਬਾ ਬਘੇਲ ਸਿੰਘ ਵਰਗਿਆਂ ਨੇ ਬਾਅਦ ਦੇ ਵਿੱਚ ਆ ਕੇ ਇੱਥੇ ਰਾਜ ਕਰਨਾ ਲੋਹੇ ਦੇ ਸਿੰਘ, ਤੇ ਲੋਹੇ ਦਾ ਸੁਹਾਗਾ ਬਣਾ ਕੇ ਕੁਝ ਸਮੇਂ ਦੀ ਮਿਲਣੀ ਨਹੀਂ ਤੇ ਸਾਰਾ ਜ਼ਿੰਮੇਵਾਰੀ ਬਾਬਾ ਬੰਦਾ ਸਿੰਘ ਬਹਾਦਰ ਤੇ ਪਾਤੀ ਵੀ ਤੂੰ ਜਾ ਕੇ ਲਵੇਂਗਾ ਬਦਲੇ ਸਾਹਿਬਜ਼ਾਦਿਆਂ ਦੇ। ਤੇ ਉਹ ਸਿੰਘਾਂ ਨੇ ਸਾਥ ਦਿੱਤਾ, ਕਿਸੇ ਨੇ ਕੀਤਾ? ਚਲੋ ਚੱਲਦੀਆਂ ਲਹਿਰਾਂ 'ਚ ਮਾੜੇ ਮੋਟੇ ਮਨ ਮੁਟਾਵ ਹੋ ਜਾਂਦੇ ਆ, ਪਰ ਕਿਸੇ ਨੇ ਅੰਨ੍ਹੇਵਾਹ ਵਿਰੋਧ ਕੀਤਾ ਬਾਬਾ ਬੰਦਾ ਸਿੰਘ ਬਹਾਦਰ ਦਾ ਵੀ ਇੰਨੇ ਚਿਰ ਤੋਂ ਜਿਹੜੇ ਅਨੰਦਪੁਰ ਸਾਹਿਬ ਘੇਰਿਆਂ ਦੇ ਵਿੱਚ ਗੁਰੂ ਸਾਹਿਬ ਦੇ ਨਾਲ ਰਹੇ ਤੇ ਬਾਦਸ਼ਾਹ ਬਣਾ ਕੇ ਬੰਦਾ ਸਿੰਘ ਬਹਾਦਰ ਨੂੰ ਸਿੱਖਾਂ ਨੇ ਬਾਦਸ਼ਾਹ ਬਣਾਇਆ। ਫਿਰ ਜਦੋਂ ਰਾਜ ਆਇਆ ਤੇ ਬਾਦਸ਼ਾਹ ਵੀ ਜਿਹਨੂੰ ਥਾਪੜਾ ਦੇ ਕੇ ਦਸਵੇਂ ਪਾਤਸ਼ਾਹ ਨੇ ਭੇਜਿਆ, ਉਹ ਬੰਦਾ ਸਿੰਘ ਬਹਾਦਰ ਹੀ ਬਾਦਸ਼ਾਹ ਬਣੂਗਾ। ਤੇ ਉਹ ਫਿਰ ਬਾਦਸ਼ਾਹ ਨੇ ਲਾਲਚ ਕੀਤਾ ਸੀ, ਜ਼ਮੀਨਾਂ ਖੋਹੀਆਂ ਜਦੋਂ ਮੁਗਲਾਂ ਤੋਂ, ਵਾਰਸ ਬਣਾਏ ਜਿਹੜੇ ਵਾਹੁੰਦੇ ਉਹ ਵਾਰਸ ਆ। ਤੇ ਆਪ ਕੀ ਨਾਮ ਲਿਆ ਸੀਗਾ? ਪੁੱਤ ਦਾ ਕਲੇਜਾ ਮੂੰਹ 'ਚ, ਤੇ ਆਪ ਦਾ ਬੰਦ ਬੰਦ ਕਟਵਾਇਆ, ਉਹ ਬਾਦਸ਼ਾਹ ਹੁੰਦਾ ਏ। ਮਹਾਰਾਜਾ ਰਣਜੀਤ ਸਿੰਘ ਨੇ ਕੀ ਨਹੀਂ ਵਾਰਿਆ ਗਾ ਆਪਦਾ? ਸਾਹਮਣੇ ਕੋਈ ਮਸਜਿਦ ਆਈ ਮੁਸਲਮਾਨਾਂ ਦੀ, ਕੋਈ ਮੰਦਰ ਆਇਆ, ਕੀ ਕੁਝ ਬਣਾਇਆ। ਤੇ ਸੰਤ ਬਾਬਾ ਜਰਨੈਲ ਸਿੰਘ ਨੇ ਜੇਲ੍ਹਾਂ 'ਚ ਮੰਦਰ ਬਣਾਏ, ਕਿਸੇ ਦੀ ਮਸਜਿਦ ਢਹਿ ਗਈ ਪੈਸੇ ਦਿੱਤੇ, ਕਿਸੇ ਹਿੰਦੂ ਦੀ ਦੁਕਾਨ ਸੜ ਗਈ ਪੈਸੇ ਦਿੱਤੇ, ਕਿਸੇ ਦੀ ਧੀ ਛੱਡਤੀ ਆਪਦੀ ਧੀ ਬਣਾ ਕੇ ਵਸਾਈ। ਇਹ ਸਿੱਖਿਆ ਭਾਈ amritpal Singh ਨੂੰ ਇਹ ਸਿੱਖਿਆ ਤੇ ਚੱਲਣਾ ਪਊਗਾ ਤੇ ਤਾਂ ਕਰਕੇ ਪੰਜਾਬ ਦੇ ਲੋਕ ਨਾਲ। ਇਸ ਕਰਕੇ ਗੁਰੂ ਕਿਰਪਾ ਕਰੇ ਸਾਨੂੰ ਜਿਹੜੇ ਹੜ੍ਹ ਆਏ ਆ ਇਹਦਾ ਅਸੀਂ ਮੁਕਾਬਲਾ ਕਰ ਰਹੇ ਹਾਂ। ਤੇ ਜਿੱਥੇ ਸਰਕਾਰਾਂ ਮਾਰਨ ਤੇ ਹੋਈਆਂ ਉੱਥੇ ਸਾਡੀ ਪੰਜਾਬ ਦੀ ਸਰਕਾਰ ਫੇਲ ਹੋ ਚੁੱਕੀ ਆ ਤੇ ਸਾਡੇ ਦਿਸ ਨਹੀਂ ਰਹਿ ਗਏ। ਚਲੋ ਇਲਾਕਿਆਂ ਦੇ ਕਈ MLA MP ਆਪਾਂ ਕਿਹਾ ਵੀ ਚਲੋ ਪੰਜ ਕਹਿ ਦਿੰਦੇ ਆ, ਦੋ ਤਾਂ ਸਾਡੇ ਖੜ੍ਹੇ ਹੀ ਆ, ਅਗਵਾਈ ਕਰ ਰਹੇ ਕੌਮ ਦੀ। ਆਪਾਂ ਪੰਜ ਤਿੰਨ ਹੋਰ ਕਹਿ ਦਿੰਦੇ, ਬਾਕੀ 13 ਤਾਂ ਨਹੀਂ ਦਿਸ ਰਹੇ ਪੰਜਾਬ ਦੇ ਵਿੱਚ ਆ, ਜਿੱਥੇ ਮਰਜ਼ੀ ਹੁਣ ਹਾਅ ਦਾ ਨਾਅਰਾ ਤਾਂ ਮਾਰਨ।
ਤੇਰਾਂ ਦਾ ਫਰਜ਼ ਨਹੀਂ ਬਣਦਾ ਸੀ ਜਾ ਕੇ ਪਿੱਟਣਾ ਮੋਦੀ ਦੇ ਦਰ ਤੇ?
ਬਿਲਕੁਲ।
ਕੀ ਗੱਲ ਆ ਵੀ ਸਾਡੇ ਵਾਰੀ ਪੈਕੇਜ ਕਿੱਥੇ ਆ? ਵਿਖਾਓ ਉਹਨਾਂ ਦੀ ਪਿਛਲੀ ਲਿਸਟ ਕੱਢ ਕੇ, ਕਿੱਥੋਂ ਕਿੱਥੋਂ ਦੇ ਉਹਨਾਂ ਨੇ ਦਿੱਤੇ ਆ, ਤੇ ਮੋਦੀ ਕਿੱਧਰ ਘੁੰਮਦਾ ਫਿਰਦਾ। ਤੇ ਹੁਣ ਅਸੀਂ ਨਹੀਂ ਜਵਾਬ, ਅਸੀਂ ਕਹਿੰਦੇ ਸੱਚੇ ਹਿੰਦੂ ਪੜ੍ਹੇ ਲਿਖੇ ਨੌਜਵਾਨ ਬੱਚੇ ਜਿਹੜੇ ਹਿੰਦੂਆਂ ਦੇ ਬੱਚੀਆਂ ਬੜੀਆਂ ਵੀਡੀਓ ਵੇਹਣਾ ਮੈਂ, ਉਹ ਜਵਾਬ ਮੰਗਣਗੇ। ਸ਼ਾਇਦ ਇੰਡਸਟਰੀ ਦੇ ਐਕਟਰ ਵੱਡੇ ਵੱਡੇ ਜਿਹੜੇ, ਉਹ ਵੀ ਜਵਾਬ ਮੰਗਣਗੇ, ਉਹ ਵੀ ਮੰਗਣਗੇ ਮੋਦੀ ਤੋਂ ਵੀ ਪੰਜਾਬ ਹਿੱਸਾ ਨਹੀਂ ਭਾਰਤ ਦਾ? ਜੋ ਵੱਖਰੇ ਕਹਿੰਦਾ, ਫਿਰ ਉਹਨਾਂ ਨੂੰ ਕਿਵੇਂ ਖਾਲਿਸਤਾਨੀ ਕਹਿਣਾ ਤੇ ਵੱਖਵਾਦੀ ਕਹਿਣਾ? ਫਿਰ ਉਹ ਕਿਵੇਂ ਹੋਣਗੇ ਜੇ ਅੱਜ ਉਹਨਾਂ ਦੇ ਵਾਰੀ ਤੈਨੂੰ ਦਿਸ ਨਹੀਂ, ਰੁੜ ਗਏ ਘਰ ਜਿਨ੍ਹਾਂ ਦੇ। ਠੀਕ ਆ, ਪਾਕਿਸਤਾਨ ਦੇ ਵਿੱਚ ਜਿਹੜਾ ਪਾਕਿਸਤਾਨ ਦੇ ਵਿੱਚ ਆਇਆ ਦਿੱਤਾ ਪੈਕੇਜ, ਚੰਗੀ ਗੱਲ ਆ, ਜਿੱਥੇ ਮਰਦੇ ਸਾਡੇ ਦੇਣਾ ਚਾਹੀਦਾ। ਪਾਕਿਸਤਾਨ ਦੇ ਵਿੱਚ ਆਹ ਹੜ੍ਹ ਨੁਕਸਾਨ ਕਰ ਰਹੇ, ਉਹਨਾਂ ਵਾਸਤੇ ਵੀ ਦੇਣਾ ਚਾਹੀਦਾ। ਪਰ ਪੰਜਾਬ ਵਾਰੀ ਕਿਉਂ ਸਜੀਵ ਸੁੱਤੀ ਹੋਈ ਆ? ਪੰਜਾਬ ਹਿੱਸਾ ਨਹੀਂਗਾ? ਫਿਰ ਇੱਕ ਪਾਸੇ ਕਹਿੰਦੇ ਵਿਦੇਸ਼ਾਂ 'ਚੋਂ ਆਦੇ ਪਾੜਨ, ਫਿਰ ਆਉਣਗੇ, ਸੰਨ ਮਿਲੂਗਾ ਅਗਲਿਆਂ ਨੂੰ। ਸਾਡੇ ਨਾਲ ਕਿੱਥੇ ਕਿੱਥੇ ਵਿਤਕਰੇ ਨਹੀਂ ਹੋ ਰਹੇਗੇ। ਇਸ ਕਰਕੇ ਕੋਈ ਸੋਚਣਾ, ਪਰ ਜੇ ਉਹਨੇ ਸੋਚ ਹੀ ਲਿਆ ਮੋਦੀ ਨੇ ਵੀ ਇਸ ਵਾਰੀ ਰਾਜ ਕਰਨਾ, ਗਾਂਹ ਨੂੰ ਨਹੀਂ ਆਉਣਾ, ਤੇ ਫੇਰ ਚੱਲ, ਤੇ ਦੂਜੇ ਪਹਿਲਾਂ ਸਾਡੇ ਨਾਲ ਘੱਟ ਨਹੀਂ ਗੁਜ਼ਾਰੀ, ਦੂਜੇ ਆ ਜਾਣਗੇ, ਉਹਨਾਂ ਨੇ ਪਹਿਲਾਂ ਨਹੀਂ ਸਾਡੇ ਨਾਲ ਢਿੱਲ ਗੁਜ਼ਾਰੀ। ਚਲੋ ਗੁਰੂ ਕਿਰਪਾ ਕਰੇ।
ਜੇ ਸਾਡੇ ਪੰਜਾਬ ਦੇ ਵਿੱਚ ਕੋਈ ਵੀ ਲੀਡਰ ਹੈ ਜਿਹੜੇ ਸਾਡੇ ਨੁਮਾਇੰਦੇ ਹੋਣਗੇ, ਜੇ ਉਹਨਾਂ ਦੀਆਂ ਲੱਤਾਂ ਦੇ ਵਿੱਚ ਜਾਨ ਹੋਊਗੀ ਤੇ ਫਿਰ ਸੈਂਟਰ ਵੀ ਸਾਰੀਆਂ ਗੱਲਾਂ ਮੰਨ ਲਊਗਾ। ਸੈਂਟਰ ਨੂੰ ਝੁਕਾ ਲਿਆ ਸੀ ਸਾਡੇ ਸਿੰਘਾਂ ਨੇ, ਪਰ ਸਾਡੇ ਕੋਲ ਨੁਮਾਇੰਦਗੀ ਕਰਨ ਵਾਲਾ ਕੋਈ ਵਿਅਕਤੀ ਨਹੀਂ ਹੈਗਾ। ਤੇ ਰਹੀ ਗੱਲ ਭਾਈ amritpal Singh ਹੁਣਾਂ ਦੀ, ਇਹਨਾਂ ਨੇ ਗੱਲ ਕੀਤੀ ਹੈ, ਜੇਕਰ ਭਾਈ amritpal Singh ਸੰਗਤ ਦੀਆਂ ਉਮੀਦਾਂ ਦੇ ਉੱਤੇ ਖਰੇ ਉਤਰਨਗੇ ਤੇ ਸੰਗਤ ਉਹਨਾਂ ਨੂੰ ਹੱਥਾਂ ਦੀਆਂ ਤਲੀਆਂ ਪੈਰਾਂ ਦੇ ਥੱਲੇ ਦੇ ਕੇ ਚੱਕਣ ਲਈ ਬਿਲਕੁਲ ਤਿਆਰ ਬੈਠੀ ਹੈ। ਸੰਗਤ ਉਡੀਕ ਕਰ ਰਹੀ ਹੈ ਕਿ ਕਦੋਂ ਭਾਈ amritpal Singh ਜੇਲ੍ਹ ਤੋਂ ਬਾਹਰ ਹੋਣ ਤੇ ਕਿਸ ਤਰੀਕੇ ਦਾ ਰਾਜ ਪ੍ਰਬੰਧ ਚੱਲਦਾ ਜਾਂ ਕਿਸ ਤਰੀਕੇ ਦਾ ਚਲਾਉਂਦੇ ਨੇ, ਉਹ ਤਾਂ ਸਮੇਂ ਦੇ ਗਰਭ ਦੇ ਵਿੱਚ ਗੱਲਾਂ ਹੈ। ਜਦੋਂ ਲੋਕ ਉਹਨਾਂ ਦੇ ਹੱਥ ਦੇ ਵਿੱਚ ਕਮਾਂਡ ਦਿੰਦੇ ਨੇ, ਉਸ ਤੋਂ ਬਾਅਦ ਜਿਹੜਾ ਭਾਈ amritpal Singh ਦਾ ਰੋਲ ਹੋਊਗਾ, ਉਹ ਵੀ ਵੇਖਣ ਵਾਲਾ ਜ਼ਰੂਰ ਹੋਊਗਾ ਕਿ ਕਿਸ ਤਰੀਕੇ ਦੇ ਨਾਲ ਚੱਲਦੇ ਨੇ। ਤੇ ਉਹ ਬਾਕੀ ਤੁਸੀਂ ਕਮੈਂਟ ਜ਼ਰੂਰ ਆਪਦੇ ਸਾਂਝੇ ਕਰਿਓ, ਤੁਸੀਂ ਜ਼ਰੂਰ ਲਿਖਿਓ ਤੁਹਾਡੀ ਕੀ ਰਾਏ ਹੈਗੀ, ਤੁਸੀਂ ਇਸ ਸਾਰੇ ਮਸਲੇ ਦੇ ਉੱਤੇ ਕੀ ਸੋਚਦੇ ਹੈਗੇ ਹੋ, ਤੇ ਜਿਹੜਾ ਜਿੰਨੀ ਮਦਦ ਹੜ੍ਹ ਪੀੜਤ ਪਰਿਵਾਰਾਂ ਦੀ ਕਰ ਸਕਦਾ ਉਹ ਵੀ ਜ਼ਰੂਰ ਕਰਿਓ। ਹੁਣ ਰਾਸ਼ਨ ਜਾਂ ਹੋਰ ਚੀਜ਼ਾਂ ਦੀ ਲੋੜ ਨਹੀਂ ਹੈਗੀ, ਹੁਣ ਲੋੜ ਹੈਗੀ ਹੈ ਕਿ ਇਹਨਾਂ ਦੇ ਜਦੋਂ ਪਾਣੀ ਉਤਰ ਜਾਂਦਾ, ਪਾਣੀ ਉਤਰਨ ਤੋਂ ਬਾਅਦ ਜਿਹੜੀਆਂ ਇਹਨਾਂ ਦੀਆਂ ਜ਼ਮੀਨਾਂ ਆ ਉਹ ਬਣਾ ਕੇ ਦਿੱਤੀਆਂ ਜਾਣ। ਡੀਜ਼ਲ ਅਤੇ ਕਣਕ ਦੀ ਬਿਜਾਈ ਦਾ ਜਿਹੜਾ ਸਾਜੋ ਸਮਾਨ ਹੈਗਾ, ਉਹਦੇ ਵਾਸਤੇ ਸੇਵਾਵਾਂ ਦੀ ਲੋੜ ਹੈਗੀ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵੀ ਜਿੰਨਾ ਕੋਈ ਵੀ ਸਹਿਯੋਗ ਕਰ ਸਕਦਾ ਜ਼ਰੂਰ ਸਹਿਯੋਗ ਕਰਿਓ। ਪ੍ਰੋਗਰਾਮ ਨੂੰ ਅੱਗੇ ਤੋਂ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ। ਜਲਦ ਕਿਸੇ ਹੋਰ ਸ਼ਖਸੀਅਤ ਦੇ ਨਾਲ ਰੂਬਰੂ ਹੋਵਾਂਗੇ। ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।